ਸੋਲਾਂ E model ਜਿਹੜਾ ਹੁਣ ਤਿੰਨ ਕੁ ਦਿਨ ਪਹਿਲਾਂ ਰਿਲੀਜ਼ ਹੋਇਆ ਹੈਗਾ।
ਆ ਵੀ ਹਾਜ਼ਰ ਨੇ ਭਾਜੀ ਆਪਣੇ ਨਵੇਂ ਲੇਟੈਸਟ ਫੋਨ ਨੇ, ਸੀਲ ਪੈਕ ਨੇ।
ਹਾਂਜੀ ਬਾਈ, ਇਹ ਜਿਹੜਾ ਹੁਣ ਆਇਆ ਹੈਗਾ ਐਕਸ ਆਰ ਵਰਗਾ।
ਹਾਂਜੀ ਭਾਜੀ, ਲੇਟੈਸਟ ਫੋਨ ਹੈ ਜੀ।
ਹਾਂ,
ਸੋਲਾਂ ਦਾ ਇਹਦੇ ਵਿੱਚ ਪ੍ਰੋਸੈਸਰ ਪਿਆ ਹੋਇਆ ਜੀ, ਅਠਤਾਲੀ ਮੈਗਾਪਿਕਸਲ ਦਾ ਇਹਦੇ ਵਿੱਚ ਕੈਮਰਾ ਜੀ।
ਅੱਛਾ ਜੀ,
ਸਭ ਤੋਂ ਲੇਟੈਸਟ ਫੋਨ ਹੈ ਜੀ ਇਹ ਐਪਲ ਵਾਲਿਆਂ ਦਾ, ਨਾਲੇ ਬਜਟ ਬੇਸ ਹੈ ਜੀ, ਨਾਲੇ ਲੋਕਾਂ ਦੀ ਡਿਮਾਂਡ ਪੂਰੀ ਕਰਦਾ ਜੀ ਇਹ।
ਅੱਛਾ, ਹੂੰ ਆਹ ਦੇਖ ਲਓ ਤੁਸੀਂ, ਇੱਧਰ ਭਰਿਆ ਪਿਆ ਹੈਗਾ ਭੰਡਾਰ, ਚੌਦਾਂ ਹੀ ਚੌਦਾਂ ਹੋਏ ਪਏ ਨੇ।
ਤੇਰਾਂ ਪ੍ਰੋ ਭਾਜੀ, ਬਾਕਸ ਵਾਲੇ।
ਲਓ ਜੀ, ਚੱਕੋ ਚੱਕੋ ਵੀ ਬਾਕਸ ਵਾਲੇ ਤੇਰਾਂ ਪ੍ਰੋ ਬਾਕਸ ਵਾਲੇ ਬਾਈ ਜੀ, ਲਓ ਜੀ, ਕਮਾਲ ਆ ਬਾਈ।
ਹਾਂਜੀ ਹਾਂ, ਲੋਕ ਕਿੱਟਾਂ ਵੇਚਦੇ ਨੇ ਜੀ, ਅਸੀਂ ਬਾਕਸ ਵਾਲੇ ਫੋਨ ਵੇਚਦੇ ਹਾਂ ਭਾਜੀ।
ਕਰ ਬਈਆ ਕਿੰਨੀ ਸਾਫ਼ ਕੰਡੀਸ਼ਨ ਆ, ਸਿਰਫ ਉੱਨੀ ਹਜ਼ਾਰ ਦੇ ਵਿੱਚ ਬਾਕਸ ਵਾਲਾ ਬਈ, ਇੰਨਾ ਸਸਤਾ ਤਾਂ ਮਿਲਣਾ ਨਹੀਂ। ਜੇ ਬਾਈ ਬਾਕਸ ਵਾਲਾ ਆਪਾਂ ਲੈਣ ਬਾਗ ਜੀ, ਬਾਈ ਤੇਈ ਹਜ਼ਾਰ ਤੋਂ ਘੱਟ ਤਾਂ ਮਿਲਦਾ ਨਹੀਂ ਹੈਗਾ ਬਾਰਾਂ ਮਿਨੀ।
ਬਿਲਕੁਲ ਨਹੀਂ ਮਿਲਦਾ ਭਾਜੀ, ਬਿਲਕੁਲ ਨਹੀਂ ਮਿਲਦਾ ਜੀ।
ਹੂੰ ਹਾਂਜੀ
ਪ੍ਰੋਪਰ ਸੀਲਡ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਭਾਜੀ ਤੁਹਾਨੂੰ ਪਊਗਾ ਸਿਰਫ ਸਤਾਹਠ ਹਜ਼ਾਰ ਪੰਜ ਸੌ ਰੁਪਏ ਦਾ, ਸਟੋਰ ਦੇ ਵਿੱਚ ਇਹਦਾ ਪ੍ਰਾਈਸ ਹੈਗਾ ਪਚੱਤਰ ਹਜ਼ਾਰ ਰੁਪਏ। ਏਅਰਪੋਡ ਟੂ ਨੇ ਭਾਜੀ, ਸਟੋਰ ਦੇ ਵਿੱਚ ਲੈਣ ਜਾਓਗੇ ਗਿਆਰਾਂ ਹਜ਼ਾਰ ਬਾਰਾਂ ਹਜ਼ਾਰ ਰੁਪਏ ਦੇ ਨੇ।
ਹਾਂਜੀ ਹਾਂਜੀ।
ਆਪਾਂ ਤੁਹਾਨੂੰ ਅੱਜ ਦੀ ਐਕਟੀਵੇਸ਼ਨ, ਕੋਈ ਪੁਰਾਣੀ ਐਕਟੀਵੇਸ਼ਨ ਨਹੀਂ ਹੋਊਗੀ, ਅੱਜ ਦੀ ਐਕਟੀਵੇਸ਼ਨ ਪਾ ਕੇ ਸੀਲ ਪੈਕ ਏਅਰਪੋਡਸ ਹੋਣਗੇ ਜੀ ਸਿਰਫ ਤਰਾਸੀ ਸੌ ਰੁਪਏ ਦੇ।
ਹੂੰ ਹੂੰ ਹੂੰ
ਇਕਤਾਲੀ ਹਜ਼ਾਰ ਪੰਜ ਸੌ ਰੁਪਏ ਨੂੰ ਤੁਹਾਨੂੰ ਮੈਂ ਘੜੀ ਦੇ ਦੂੰਗਾ, series ten, G P S plus cellular.
ਹੂੰ ਹੂੰ ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲਓ ਵੀ ਦੋਸਤੋ, ਹੁਣ ਤੁਹਾਡੀ ਸਪੈਸ਼ਲ ਡਿਮਾਂਡ ਦੇ ਉੱਪਰ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਈਫੋਨਾਂ ਦੀ ਵੀਡੀਓ। ਹਾਂਜੀ, ਜੇਕਰ ਤੁਸੀਂ ਵੀ ਸਸਤੇ ਰੇਟਾਂ ਦੇ ਉੱਪਰ ਆਈਫੋਨ ਖਰੀਦਣੇ ਨੇਗੇ, ਨਵੇਂ ਜਾਂ ਪੁਰਾਣੇ, ਤਾਂ ਤੁਹਾਨੂੰ ਅੱਜ ਆਪਾਂ ਇੱਕ ਸ਼ਾਪ ਤੇ ਲੈ ਕੇ ਚੱਲਦੇ ਹਾਂ ਜਿਹਦਾ ਨਾਮ ਆ ਆਈਫੋਨ ਡ੍ਰੀਮ। ਇੱਥੇ ਤੁਹਾਨੂੰ ਐਪਲ ਦੇ ਹਰੇਕ ਪ੍ਰੋਡਕਟ, ਏਅਰਪੋਡ, ਵਾਚਿਸ, ਟੈਬਲੇਟ, ਸਾਰਾ ਕੁਝ ਤੁਹਾਨੂੰ ਐਪਲ ਦਾ ਪ੍ਰੋਡਕਟ ਮਿਲ ਜੂਗਾ। ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਕਰ ਦਿਓ ਜਲਦੀ ਤੋਂ ਜਲਦੀ ਸ਼ੇਅਰ ਆਪਣੇ ਦੋਸਤਾਂ ਦੇ ਨਾਲ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਆਪਾਂ ਪਹੁੰਚੇ ਸੀਗੇ ਨਾਭੇ ਆਈਫੋਨ ਡ੍ਰੀਮ ਤੇ ਹੈਰੀ ਬਾਈ ਕੋਲ। ਜੇਕਰ ਤੁਸੀਂ ਨਾਭੇ ਦੇ ਵਿੱਚ ਸਸਤੇ ਰੇਟਾਂ ਦੇ ਉੱਪਰ ਆਈਫੋਨ ਲੈਣੇ ਨੇ ਵਧੀਆ ਕੁਆਲਿਟੀ ਦੇ, ਤਾਂ ਤੁਸੀਂ ਹੈਰੀ ਬਾਈ ਕੋਲ ਇੱਕ ਵਾਰ ਜ਼ਰੂਰ ਆ ਕੇ ਜਾਇਓ ਤੇ ਤੁਹਾਨੂੰ ਬਾਈ ਕੋਲੇ ਸੋਲਾਂ ਪ੍ਰੋ ਮੈਕਸ ਤੱਕ ਵੀ ਆਈਫੋਨ ਮਿਲ ਜਾਣਗੇ, ਸੈਕਿੰਡ ਹੈਂਡ ਮਿਲ ਜਾਣਗੇ ਬਾਈ ਸੋਲਾਂ ਪ੍ਰੋ ਮੈਕਸ ਤੱਕ।
ਵੀਰੇ ਆਪਣੇ ਕੋਲ ਐਕਸਐਸ ਤੋਂ ਲੈ ਕੇ ਸੋਲਾਂ ਪ੍ਰੋ ਮੈਕਸ ਜਿਹੜਾ ਮਾਡਲ ਕਹੋਗੇ ਉਹ ਅਵੇਲੇਬਲ ਹੈ।
ਹੂੰ ਹੂੰ
ਹੁਣ ਲੇਟੈਸਟ ਆਪਣੇ ਕੋਲ ਸੋਲਾਂ ਈ ਮਾਡਲ ਆਇਆ ਭਾਜੀ, ਉਹ ਵੀ ਆਪਣੇ ਲਵੇ ਹਾਜ਼ਰ ਪਏ ਨੇ ਜੀ।
ਅੱਛਾ ਜੀ, ਸੋਲਾਂ ਈ ਮਾਡਲ ਜਿਹੜਾ ਹੁਣ ਤਿੰਨ ਕੁ ਦਿਨ ਪਹਿਲਾਂ ਰਿਲੀਜ਼ ਹੋਇਆ ਹੈਗਾ ਤੇ ਬਾਈ ਹੋਰੀ ਆਪਾਂ ਨੂੰ ਹੁਣ ਦਿਖਾਉਣਗੇ। ਆਹ ਦੇਖੋ।
ਆ ਵੀ ਹਾਜ਼ਰ ਨੇ ਭਾਜੀ ਆਪਣੇ ਨਵੇਂ ਲੇਟੈਸਟ ਫੋਨ ਨੇ, ਸੀਲ ਪੈਕ ਨੇ।
ਹਾਂਜੀ ਬਾਈ, ਇਹ ਜਿਹੜਾ ਹੁਣ ਆਇਆ ਹੈਗਾ ਐਕਸ ਆਰ ਵਰਗਾ।
ਹਾਂਜੀ ਭਾਜੀ, ਲੇਟੈਸਟ ਫੋਨ ਹੈ ਜੀ।
ਹਾਂ,
ਸੋਲਾਂ ਦਾ ਇਹਦੇ ਵਿੱਚ ਪ੍ਰੋਸੈਸਰ ਪਿਆ ਹੋਇਆ ਜੀ, ਅਠਤਾਲੀ ਮੈਗਾਪਿਕਸਲ ਦਾ ਇਹਦੇ ਵਿੱਚ ਕੈਮਰਾ ਜੀ।
ਅੱਛਾ ਜੀ,
ਸਭ ਤੋਂ ਲੇਟੈਸਟ ਫੋਨ ਹੈ ਜੀ ਇਹ ਐਪਲ ਵਾਲਿਆਂ ਦਾ, ਨਾਲੇ ਬਜਟ ਬੇਸ ਹੈ ਜੀ, ਨਾਲੇ ਲੋਕਾਂ ਦੀ ਡਿਮਾਂਡ ਪੂਰੀ ਕਰਦਾ ਜੀ ਇਹ।
ਅੱਛਾ, ਹੂੰ ਹਾਲੇ ਤਾਂ ਬਾਈ ਸੀਲਡ ਪੈਕ ਬਾਕਸ ਹੈਗਾ ਇਹ, ਠੀਕ ਆ, ਤੇ ਇਹਦਾ ਸੈਕਿੰਡ ਹੈਂਡ ਤੁਹਾਨੂੰ ਖੁੱਲ੍ਹਾ ਤਾਂ ਮਿਲ ਨਹੀਂ ਸਕਦਾ ਹੈਗਾ। ਬਾਈ ਜੀ, ਇਹਦਾ ਪ੍ਰਾਈਸ ਕੀ ਆ ਜੀ?
ਸਟੋਰ ਦੇ ਵਿੱਚ ਲੈਣ ਜਾਓਗੇ ਵੀਰੇ, ਸੱਠ ਹਜ਼ਾਰ ਰੁਪਏ ਦਾ ਹੈ।
ਹਾਂਜੀ।
ਆਪਣੇ ਕੋਲ ਆਉਂਗੇ, ਉਹ ਆਪਾਂ ਗਾਹਕ ਨੂੰ ਛਪੰਜਾ ਹਜ਼ਾਰ ਦਾ ਵੇਚਦੇ ਹਾਂ।
ਹੂੰ
ਜੇ ਤੁਹਾਡੇ ਨਾਲ ਮਤਲਬ ਕੋਈ ਕਲੈਬ ਕਰਕੇ, ਤੁਹਾਡੀ ਰੀਲ ਨੂੰ ਸ਼ੇਅਰ ਕਰਕੇ ਆਉਂਦਾ, ਦੇਖ ਕਰਕੇ ਆਉਂਦਾ, ਸਬਸਕ੍ਰਾਈਬ ਕਰਕੇ ਆਉਂਦਾ, ਤਾਂ ਅਸੀਂ ਪੰਜ ਸੌ ਰੁਪਏ ਡਿਸਕਾਊਂਟ ਦਾਂਗੇ ਤੇ ਗਲਾਸ ਗਾਰਡ, ਕਵਰ, ਮੈਂਬਰਨ ਸਾਰਾ ਕੁਝ ਫ੍ਰੀ ਲਗਾ ਕੇ ਦੇਵਾਂਗੇ ਜੀ।
ਹੂੰ ਵੀਡੀਓ ਦੇਖ ਕੇ ਆਉਂਦਾ। ਹੂੰ ਹਾਂਜੀ ਹਾਂਜੀ ਠੀਕ ਆ। ਆ ਤਾਂ ਬਾਈ ਹੁਣ ਬਾਈ ਨੇ ਤੁਹਾਨੂੰ ਦਿਖਾਇਆ ਹੈਗਾ ਜਿਵੇਂ ਨਵਾਂ ਮਾਡਲ ਆ, ਤੇ ਤੁਸੀਂ ਜਿਹੜੀ ਸਕਰੀਨ ਦੇ ਉੱਪਰ ਫੋਟੋ ਦੇਖ ਰਹੇ ਹੋਗੇ, ਵੀਡੀਓ ਦੇਖ ਰਹੇ ਹੋ, ਉਹ ਇਹ ਫੋਨ ਦੀ ਲੁੱਕ ਆ। ਐਕਸ ਆਰ ਵਰਗੀ ਲੁੱਕ ਆ, ਮੂਹਰੋਂ ਹੈਗਾ ਤੇਰਾਂ ਵਰਗਾ ਤੇ ਬਾਹਰੋਂ ਐਕਸ ਆਰ ਵਰਗਾ ਪਿੱਛੋਂ, ਠੀਕ ਆ। ਤੇ ਬਾਈ ਲਵੇ ਤੁਸੀਂ ਆਹ ਦੇਖ ਸਕਦੇ ਹੋਗੇ ਹੋਰ ਵੀ ਜ਼ਿਆਦਾ ਫੋਨ ਪਏ ਨੇਗੇ। ਤੇ ਸਭ ਤੋਂ ਪਹਿਲਾਂ ਬਾਈ ਆਪਾਂ ਸ਼ੁਰੂ ਕਰ ਲੈਂਦੇ ਹੁਣ ਐਕਸ ਆਰ ਤੋਂ। ਐਕਸ ਆਰ ਤੋਂ ਅੱਠ ਪਲੱਸ, ਸੱਤ ਪਲੱਸ ਵੀ ਪਏ ਨੇ ਬਾਈ।
ਅੱਠ ਪਲੱਸ ਵੀ ਪਿਆ ਵੀਰੇ।
ਹਾਂਜੀ, ਅੱਠ ਪਲੱਸ ਫੋਨ ਪਿਆ। ਤੇ ਬਾਈ ਇਹਦੇ ਬਾਰੇ ਦੱਸੋ ਜੀ ਹੁਣ, ਆਹ ਦੇਖ ਲਓ।
ਵੀਰੇ, ਅੱਠ ਪਲੱਸ ਲਓਗੇ ਤਾਂ ਸਿਰਫ ਪਚਾਸੀ ਸੌ ਰੁਪਈਏ ਦਾ ਜੀ, ਵਿਦ ਚੌਂਹਠ ਜੀ ਬੀ ਹੈ ਭਾਜੀ, ਵਿਦ ਚਾਰਜਰ ਸਾਰਾ ਕੁਝ ਅਸੀਂ ਇਨਕਲੂਡ ਕਰਕੇ ਦਾਂਗੇ ਜੀ।
ਹੂੰ ਕਿੰਨੇ ਜੀ ਬੀ ਵੀਰੇ? ਹੂੰ ਹੂੰ
ਗਲਾਸ ਗਾਰਡ, ਕਵਰ, ਮੈਂਬਰਨ ਸਾਰਾ ਕੁਝ ਲਗਾ ਕੇ ਦਾਂਗੇ ਭਾਜੀ।
ਹੂੰ ਬਾਈ ਫੋਨ ਦੀ ਨਾ ਇੱਕ ਵਾਰ ਤੁਸੀਂ ਕੰਡੀਸ਼ਨ ਦੇਖ ਲਓ, ਬਿਲਕੁਲ ਸਾਫ਼ ਪਿਆ ਹੈਗਾ ਫੋਨ ਤੇ ਚੌਂਹਠ ਜੀ ਬੀ ਹੈਗਾ, ਸਿਰਫ ਪਚਾਸੀ ਸੌ ਰੁਪਏ ਦਾ, ਠੀਕ ਆ। ਤੇ ਬਾਈ ਹੋਰ ਵੀ ਡਿਸਕਾਊਂਟ ਕਰ ਦੂਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ। ਤੇ ਹਾਂਜੀ, ਐਕਸ ਐਸ ਬਾਈ ਆ ਛੋਟੇ ਫੋਨ, ਠੀਕ ਆ, ਜਿਨ੍ਹਾਂ ਦੀ ਸਭ ਤੋਂ ਵੱਧ ਡਿਮਾਂਡ ਹੁੰਦੀ ਆ, ਜਿਵੇਂ ਤੁਹਾਨੂੰ ਪਤਾ ਹੀ ਆ।
ਐਕਸ ਐਸ ਵੀ ਪਏ ਨੇ ਭਾਜੀ ਆਪਣੇ ਲਵੇ।
ਇਹਨਾਂ ਲਵੇ ਦੋ ਕਲਰ ਪਏ ਨੇ ਐਕਸ ਐਸ ਦੇ ਵਿੱਚ, ਇੱਕ ਬਲੈਕ ਤੇ ਇੱਕ ਗੋਲਡ। ਬਾਈ ਜੀ ਇਹਨਾਂ ਦੇ ਪ੍ਰਾਈਸ ਵੀ ਦੱਸ ਦਿਓ ਜੀ ਫਿਰ ਆਪਣੇ ਕਸਟਮਰ ਨੂੰ।
ਵੀਰੇ, ਜੇ ਦੋ ਸੌ ਛਪੰਜਾ ਜੀ ਬੀ ਐਕਸ ਐਸ ਲਓਗੇ ਤਾਂ ਉੱਨੀ ਹਜ਼ਾਰ ਰੁਪਏ ਦਾ, ਜੇ ਚੌਂਹਠ ਜੀ ਬੀ ਲਓਗੇ ਤਾਂ ਸਤਾਰਾਂ ਹਜ਼ਾਰ ਰੁਪਏ ਦਾ ਜੀ, ਵਿਦ ਚਾਰਜਰ ਹੈ ਜੀ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਆ ਦੇ
ਸੀਲਡ ਦੀ ਗਾਰੰਟੀ ਹੋਊਗੀ, ਕੋਈ ਬੈਟਰੀ ਬੂਸਟ ਨਹੀਂ ਹੋਊਗੀ, ਪੰਦਰਾਂ ਦਿਨਾਂ ਦੀ ਕਾਊਂਟਰ ਦੀ ਗਾਰੰਟੀ ਦੇਵਾਂਗੇ ਜੀ ਆਪਾਂ।
ਹਾਂਜੀ, ਠੀਕ ਹੈ ਜੀ, ਠੀਕ ਆ। ਤੇ ਜਿਵੇਂ ਬਾਈ ਨੇ ਹਨਾ ਪਹਿਲਾਂ ਦੱਸਿਆ ਹੈਗਾ ਆਪਾਂ ਨੂੰ, ਕਹਿੰਦੇ ਵੀ ਪੂਰੇ ਨਾਭੇ ਦੇ ਵਿੱਚ ਸੋਲਾਂ ਪ੍ਰੋ ਮੈਕਸ ਪੰਜ ਸੌ ਬਾਰਾਂ ਜੀ ਬੀ ਸਿਰਫ ਬਾਈ ਲਵੇ ਮਿਲਦਾ, ਹੋਰ ਕਿਤੇ ਨਹੀਂ ਮਿਲਣਾ, ਠੀਕ ਆ। ਪੰਜ ਸੌ ਬਾਰਾਂ ਜੀ ਬੀ ਜੇ ਤੁਸੀਂ ਲੈਣ ਜਾਓ ਕੋਈ ਪੁਰਾਣਾ ਫੋਨ ਸੋਲਾਂ ਪ੍ਰੋ ਮੈਕਸ ਜਾਂ ਕੋਈ ਪੰਦਰਾਂ ਪ੍ਰੋ ਮੈਕਸ, ਇੰਨਾ ਦਾ ਮੇਰੇ ਹਿਸਾਬ ਨਾਲ ਕਿਸੇ ਸ਼ਾਪ ਵਾਲੇ ਤੇ ਮਿਲਣਾ ਨਹੀਂ ਹਨਾ ਬਾਈ।
ਨਹੀਂ ਮਿਲਣਾ ਭਾਜੀ, ਆਪਣੇ ਲਵੇ ਹੈਗਾ ਜੀ ਪੰਜ ਸੌ ਬਾਰਾਂ ਜੀ ਬੀ, ਪੰਦਰਾਂ ਪ੍ਰੋ ਮੈਕਸ ਹੈ ਜੀ।
ਤੇ ਚੱਕੋ ਵੀ। ਹਾਂਜੀ ਹਾਂਜੀ
ਰੇਟ ਐਸਾ ਦੇ ਦਾਂਗੇ ਦੋ ਸੌ ਛਪੰਜਾ ਵਾਲੇ ਜੀ ਬੀ ਵਾਲੇ ਰੇਟ 'ਚ ਸਿਰਫ ਬਿਆਸੀ ਹਜ਼ਾਰ ਰੁਪਏ ਦਾ ਭਾਜੀ।
ਹਾਂਜੀ ਸਿਰਫ ਬਿਆਸੀ ਹਜ਼ਾਰ ਦਾ ਭਾਜੀ।
ਹਾਂਜੀ ਭਾਜੀ, ਪੰਜ ਸੌ ਬਾਰਾਂ
ਇੱਕ ਸੌ ਅਠਾਈ ਜੀ ਬੀ ਆ ਜੀ, ਪੰਜ ਸੌ ਪੰਜ ਸੌ ਬਾਰਾਂ ਜੀ ਬੀ ਬਾਈ, ਪੰਜ ਸੌ ਬਾਰਾਂ ਜੀ ਬੀ। ਆਹ ਦੇਖ ਲਓ ਤੁਸੀਂ ਬਾਈ ਕੰਡੀਸ਼ਨ, ਜਮਾ ਅੱਗ ਵਰਗਾ ਪਿਆ ਹੁਣ ਬਾਈ। ਜਿਹਦੇ ਨਾਲ ਬਾਕਸ ਵਗੈਰਾ ਹੈਗਾ ਫਿਰ?
ਭਾਜੀ। ਫੋਨ ਤੇ ਕੇਬਲ ਹੈ ਜੀ, ਕੈਨੇਡਾ ਦਾ ਪੀਸ ਹੈ ਜੀ।
ਅੱਛਾ ਜੀ, ਅੱਛਾ ਜੀ, ਹਾਂਜੀ।
ਸ਼ਾਪ ਦਾ ਆਪਾਂ ਬਿੱਲ ਕੱਟ ਕੇ ਦਾਂਗੇ ਜਿਹੜੇ ਕਸਟਮਰ ਨੇ ਲੈਣਾ। ਪੰਦਰਾਂ ਦਿਨਾਂ ਦੀ ਗਾਰੰਟੀ ਜਿਹੜੀ ਤੁਹਾਨੂੰ ਆਪਾਂ ਪਹਿਲਾਂ ਦੱਸੀ ਹੋਇਆ।
ਹੂੰ ਜੇ ਇਹਨਾਂ ਦਾ ਕੋਈ ਫੋਨ ਪਰਚੇਸ ਕਰਦਾ ਗਾ, ਚਾਹੇ ਤੁਸੀਂ ਪੁਰਾਣਾ ਫੋਨ ਪਰਚੇਸ ਕਰਦੇ ਹੋ, ਤਾਂ ਵੀ ਬਾਈ ਆਪਦੀ ਸ਼ਾਪ ਦੀ ਪੰਦਰਾਂ ਦਿਨ ਦੀ ਗਾਰੰਟੀ ਦਿੰਦਾ। ਤਾਂ ਇਹਨਾਂ ਲਵੇ ਜਿਹੜੇ ਹੋਰ ਫੋਨ ਨੇ ਉਹ ਗਾਰੰਟੀ ਦੇ ਵਿੱਚ ਵੀ ਪਏ ਨੇਗੇ। ਜੇ ਤੁਸੀਂ ਕੋਈ ਵੱਡਾ ਮਾਡਲ ਪਰਚੇਸ ਕਰਨਾ ਲਾਈਕ ਪੰਦਰਾਂ ਜਾਂ ਸੋਲਾਂ, ਤਾਂ ਉਹ ਗਾਰੰਟੀ ਦੇ ਵਿੱਚ ਵੀ ਇਹਨਾਂ ਲਵੇ ਫੋਨ ਪਏ ਨੇ, ਤੇ ਆਊਟ ਆਫ ਗਾਰੰਟੀ ਤਾਂ ਤੁਹਾਨੂੰ ਪਤਾ ਹੀ ਹੈ ਸਾਰੇ ਕਿਤੋਂ ਮਿਲ ਜਾਂਦੇ ਨੇ, ਠੀਕ ਆ। ਤੇ ਬਾਈ ਜੀ ਹੁਣ ਤੁਸੀਂ ਕੋਈ ਗਿਆਰਾਂ ਜਾਂ ਬਾਰਾਂ ਉਹ ਵੀ ਦਿਖਾ ਦਿਓ ਜੀ।
ਗਿਆਰਾਂ ਵੀ ਪਏ ਨੇ ਭਾਜੀ।
ਗਿਆਰਾਂ ਦਾ ਤਾਂ ਸਟਾਕ ਤੁਹਾਡੇ ਲਈ ਬਾਹਲਾ ਪਿਆ ਵੀਰੇ।
ਹਾਂਜੀ ਭਾਜੀ,
ਲਓ ਜੀ, ਗਿਆਰਾਂ ਪਿਆ ਹੈਗਾ ਵੀਰੇ ਲਵੇ ਸਟਾਕ। ਕੀ ਪ੍ਰਾਈਸ ਦੇ ਰੇਂਜ 'ਚ ਨੇ ਵੀਰੇ ਇਹ?
ਗਿਆਰਾਂ ਵੀਰੇ ਚੌਂਹਠ ਜੀ ਬੀ ਲਓਗੇ ਤਾਂ ਤੁਹਾਨੂੰ ਅਸੀਂ ਦੇ ਦਾਂਗੇ ਜੀ ਸਿਰਫ ਅਠਾਰਾਂ ਹਜ਼ਾਰ ਰੁਪਈਏ ਦਾ।
ਹਾਂਜੀ, ਠੀਕ ਹੈ ਜੀ।
ਇੱਕ ਸੌ ਅਠਾਈ ਜੀ ਬੀ ਲਓਗੇ ਤਾਂ ਵੀਹ ਹਜ਼ਾਰ ਰੁਪਏ ਦਾ ਭਾਜੀ।
ਹਾਂਜੀ, ਤੇ ਬਾਰਾਂ ਚ ਆ ਜੀ ਜੀ ਹੁਣ ਆਪਾਂ ਬਾਰਾਂ ਹੈਗਾ ਵੀਰੇ?
ਹਾਂਜੀ ਹਾਂ, ਬਾਰਾਂ ਵੀ ਹੈਗਾ ਭਾਜੀ।
ਹਾਂਜੀ।
ਬਾਰਾਂ ਦੋ ਸੌ ਛਪੰਜਾ ਜੀ ਬੀ, ਇੱਕ ਸੌ ਅਠਾਈ ਜੀ ਬੀ ਦੇ ਰੇਟ 'ਚ ਦੇ ਦਾਂਗੇ ਜੀ।
ਹੂੰ ਤੁਸੀਂ ਬਾਈ ਫੋਨ ਦੀ ਇੱਕ ਵਾਰ ਕੰਡੀਸ਼ਨ ਚੈੱਕ ਕਰ ਲਓ। ਬਾਈ ਲਵੇ ਨਾ ਸਾਰੇ ਫੋਨ ਸਾਫ਼-ਸਾਫ਼ ਪਏ ਨੇਗੇ ਪੂਰੇ। ਇਹਦਾ ਕੀ ਪ੍ਰਾਈਸ ਹੈ ਵੀਰੇ?
ਇਹ ਵੀਰੇ ਤੁਹਾਨੂੰ ਸਿਰਫ ਸਤਾਈ ਹਜ਼ਾਰ ਰੁਪਏ ਦੇ ਦਾਂਗੇ ਭਾਜੀ ਆਪਾਂ।
ਦੋ ਸੌ ਛਪੰਜਾ ਜੀ ਬੀ ਬਾਰਾਂ, ਬਲੈਕ ਕਲਰ ਆ ਬਾਈ, ਕੰਡੀਸ਼ਨ ਜਮਾ ਸਾਫ਼ ਸੁਥਰੀ ਆ, ਸਿਰਫ ਸਤਾਈ ਹਜ਼ਾਰ ਰੁਪਏ ਦੇ ਵਿੱਚ। ਬਾਈ ਸਭ ਤੋਂ ਸਸਤਾ ਰੇਟ ਹੈਗਾ ਨਾ ਜਿਹੜਾ ਨਾਭੇ ਦੇ ਵਿੱਚ ਬਾਈ ਦਾ। ਮੈਂ ਪਰਸਨਲੀ ਇਹਨਾਂ ਤੋਂ ਫੋਨ ਪਹਿਲਾਂ ਬਾਏ ਕਰਿਆ ਹੈਗਾ ਤੇ ਬਾਈ ਨੇ ਇੰਨਾ ਵਧੀਆ ਡੀਲ ਕਰੀ ਨਾ ਮੇਰੇ ਨਾਲ। ਮੇਰਾ ਫੋਨ ਆ ਹੁਣ ਤੁਸੀਂ ਦੇਖ ਸਕਦੇ ਹੋ, ਇਹਦੇ 'ਚ ਹੀ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂਗੇ। ਇੰਨਾ ਵਧੀਆ ਚੱਲਦਾ ਬਾਈ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਤੁਹਾਡੇ ਤੋਂ ਸ਼ਾਪਿੰਗ ਕਰਕੇ।
ਆ ਭਾਜੀ ਚੌਦਾਂ ਪ੍ਰੋ ਮੈਕਸ ਵੀ ਪਏ ਨੇ ਆਪਣੇ ਲਵੇ।
ਹਾਂਜੀ, ਲਓ ਬਈ, ਕਹਿੰਦੇ ਚੌਦਾਂ ਪ੍ਰੋ ਮੈਕਸ ਵੀ ਬਾਈ ਲਵੇ ਨਾ ਪੂਰਾ। ਆਹ ਦੇਖ ਲਓ ਤੁਸੀਂ, ਇੱਧਰ ਭਰਿਆ ਪਿਆ ਹੈਗਾ ਭੰਡਾਰ, ਚੌਦਾਂ ਹੀ ਚੌਦਾਂ ਹੋਏ ਪਏ ਨੇਗੇ। ਬਾਈ ਇਹਦਾ ਰੇਟ ਰੇਟ ਵੀ ਹੁਣ ਫਿਰ ਆਪਾਂ ਨੂੰ ਜੈਨੂਅਨ ਦਿਓ ਜੀ ਬਿਲਕੁਲ, ਜੇ ਕੋਈ ਚੌਦਾਂ ਪ੍ਰੋ ਮੈਕਸ ਤੁਹਾਡੇ ਤੋਂ ਪਰਚੇਸ ਕਰਦਾ।
ਵੀਰੇ ਚੌਦਾਂ ਪ੍ਰੋ ਮੈਕਸ ਸਾਡੇ ਤੋਂ ਕੋਈ ਪਰਚੇਜ਼ ਕਰਦਾ, ਅਸੀਂ ਸਿਰਫ ਤਰੇਹਠ ਹਜ਼ਾਰ ਰੁਪਏ ਦੇ ਦਾਂਗੇ ਜੀ ਤੁਹਾਨੂੰ, ਦੋ ਸੌ ਛਪੰਜਾ ਜੀ ਬੀ।
ਹੂੰ ਹਾਂਜੀ, ਦੋ ਸੌ ਛਪੰਜਾ ਜੀ ਬੀ।
ਹਾਂਜੀ,
ਮੰਨ ਲਓ ਵੀ ਤਰੇਹਠ ਹਜ਼ਾਰ ਤੋਂ ਰੇਟ ਸ਼ੁਰੂ ਹੋ ਜਾਂਦਾ ਬਾਈ, ਤੇ ਮੈਮਰੀ ਦੇ ਅਕੋਰਡਿੰਗ ਤੇ ਕੰਡੀਸ਼ਨ ਦੇ ਅਕੋਰਡਿੰਗ ਤੁਹਾਨੂੰ ਬਜਟ ਦੇ ਵਿੱਚ ਫੋਨ ਮਿਲ ਜੂਗਾ।
ਇੱਕ ਸੌ ਅਠਾਈ ਜੀ ਬੀ ਲਓਗੇ ਤਾਂ ਅਠਵੰਜਾ ਹਜ਼ਾਰ ਰੁਪਏ ਦਾ।
ਹਾਂਜੀ।
ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਥੋੜ੍ਹਾ ਜਿਹਾ ਸਸਤਾ ਲੈਣਾ, ਇਸ ਤੇ ਮਾਈਨਰ ਜੇ ਸਕ੍ਰੈਚੀਜ਼ ਨੇ, ਚੁਰਾਸੀ ਬੈਟਰੀ ਹੈ, ਸਿਰਫ ਇਹ ਫੋਨ ਤੁਹਾਨੂੰ ਪੈ ਜਾਊਗਾ ਤਰਵੰਜਾ ਹਜ਼ਾਰ ਨੌ ਸੌ ਨੜਿਨਵੇਂ ਰੁਪਈਏ ਦਾ।
ਹਾਂਜੀ। ਹਾਂ, ਆ ਵੀ ਬਾਈ ਚੈੱਕ ਕਰਾ ਦੋ। ਹਾਂਜੀ। ਸਿਰਫ ਤਰਵੰਜਾ ਹਜ਼ਾਰ ਦਾ ਬਾਈ?
ਤਰਵੰਜਾ ਹਜ਼ਾਰ ਨੌ ਸੌ ਨੜਿਨਵੇਂ ਰੁਪਈਏ ਦਾ।
ਹਾਂਜੀ।
ਚੌਦਾਂ ਪ੍ਰੋ ਮੈਕਸ ਇੱਕ ਸੌ ਅਠਾਈ ਜੀ ਬੀ, ਡੱਬਾ ਕੇਬਲ ਸਾਰਾ ਕੁਝ ਨਾਲ ਹੈ ਜੀ।
ਹੂੰ ਹੂੰ ਤੇ ਬਈ ਜੇ ਕਿਸੇ ਨੇ ਹਨਾ ਸ਼ੌਂਕ ਪੂਰਾ ਕਰਨਾ ਗਾ ਇੱਕ ਬਸ, ਹੋਰ ਤਾਂ ਕੋਈ ਖਰਾਬੀ ਨਹੀਂ, ਤੁਸੀਂ ਆਹ ਦੇਖ ਸਕਦੇ ਹੋ ਦਰਸ਼ਕੋ।
ਖੁੱਲੇ ਘਰੇ ਦੀ ਭਾਜੀ ਜ਼ਿੰਮੇਵਾਰੀ ਹੈ ਜੀ, ਕੇਅਰ ਲੈ ਜਿਓ, ਜਿੱਥੇ ਮਰਜ਼ੀ ਚੈੱਕ ਕਰਾ ਲਿਓ।
ਠੀਕ ਆ। ਹੂੰ ਹੂੰ
ਬਾਕੀ ਐਜ਼ ਯੂਜੂਅਲ ਤੁਹਾਨੂੰ ਕਹਿੰਦੇ ਹੀ ਆਪਾਂ, ਪੰਦਰਾਂ ਦਿਨਾਂ ਦੀ ਗਾਰੰਟੀ ਹੈ ਜੀ ਕਾਊਂਟਰ ਦੀ।
ਹੂੰ ਹੂੰ ਬਾਕੀ ਜੇ ਬਈ ਤੁਸੀਂ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਫੋਨ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ, ਕਿਉਂਕਿ ਚੌਦਾਂ ਪ੍ਰੋ ਮੈਕਸ ਜੇ ਕਿਸੇ ਦਾ ਲੈਣ ਦਾ ਸ਼ੌਂਕ ਆ ਤਾਂ ਆਪਾਂ ਇਹਨੂੰ ਚਾਰਜ ਤੇ ਲਗਾ ਲੈਂਦੇ ਹਾਂ। ਠੀਕ ਆ, ਹੁਣ ਇਹਦਾ ਚਾਰਜ ਡਾਊਨ ਆ ਤੇ ਇਹ ਤੁਹਾਨੂੰ ਅੱਗੇ ਆਪਾਂ ਚਲਾ ਕੇ ਵੀ ਦਿਖਾ ਦਾਂਗੇ। ਭਾਈ ਇਹਨਾਂ ਨੂੰ ਚਾਰਜ ਲਾ ਦਿਓ ਜੀ, ਤੇ ਇਹ ਆਪਾਂ ਫੋਨ ਇੱਕ ਵਾਰ ਚੈੱਕ ਕਰਵਾ ਦਾਂਗੇ। ਹੁਣ ਦੋਸਤੋ ਜੇ ਤੁਸੀਂ ਨੇ ਕੋਈ ਹੋਰ ਬਜਟ ਦੇ ਵਿੱਚ ਪ੍ਰੋ ਕੈਮਰਾ ਲੈਣਾਗਾ ਸਿਨੇਮੈਟਿਕ ਮੋਡ ਵਾਲਾ, ਤਾਂ ਤੁਹਾਨੂੰ ਇੱਥੇ ਤੇਰਾਂ ਪ੍ਰੋ ਵੀ ਮਿਲ ਜੂਗਾ ਬਾਈ ਲਵੇ, ਤੇਰਾਂ ਪ੍ਰੋ, ਤੇਰਾਂ ਪ੍ਰੋ ਮੈਕਸ ਵੀ ਮਿਲ ਜੂਗਾ।
ਤੇਰਾਂ ਪ੍ਰੋ ਭਾਜੀ ਬਾਕਸ ਵਾਲੇ।
ਲਓ ਜੀ, ਚੱਕੋ ਚੱਕੋ ਵੀ ਬਾਕਸ ਵਾਲੇ ਤੇਰਾਂ ਪ੍ਰੋ ਬਾਕਸ ਵਾਲੇ ਬਾਈ ਜੀ, ਲਓ ਜੀ।
ਹਾਂਜੀ ਹਾਂ, ਲੋਕ ਕਿੱਟਾਂ ਵੇਚਦੇ ਨੇ ਜੀ, ਅਸੀਂ ਬਾਕਸ ਵਾਲੇ ਫੋਨ ਵੇਚਦੇ ਹਾਂ ਭਾਜੀ।
ਕਮਾਲ ਆ ਬਾਈ। ਬਾਈ ਜੀ ਈ ਐਮ I number ਜਿਹੜਾ ਹੁੰਦਾ ਐਮ I ਮੈਚ ਕਰਕੇ ਦੇਵੋਗੇ?
ਸਾਰਾ ਕੁਝ ਭਾਜੀ ਮੈਚ ਹੋਊਗਾ ਬਿਲਕੁਲ ਭਾਜੀ, ਮੈਚ ਕਰਕੇ ਦਾਂਗੇ ਜੀ। ਡੱਬੇ ਨਾਲ ਹੋਣਗੇ ਜੀ, ਇੰਡੀਅਨ ਫੋਨ ਹੋਣਗੇ, ਬਾਹਰਲੇ ਵੀ ਮਿਲ ਜਾਣਗੇ ਆਪਣੇ ਕੋਲ, ਸਾਰੇ ਤਰ੍ਹਾਂ ਦੀ ਵੈਰਾਈਟੀ ਪਈ ਹੈ।
ਹਾਂ, ਹਾਂਜੀ, ਠੀਕ ਹੈ ਜੀ।
ਤੇਰਾਂ ਪ੍ਰੋ ਪੰਜ ਸੌ ਬਾਰਾਂ ਜੀ ਬੀ ਵੀ ਅਵੇਲੇਬਲ ਹੈ ਜੀ ਆਪਣੇ ਲਵੇ।
ਪੰਜ ਸੌ ਬਾਰਾਂ ਜੀ ਬੀ ਵੀ ਬਾਈ, ਇੱਕ ਸੌ ਅਠਾਈ ਜੀ ਬੀ ਵੀ ਅਵੇਲੇਬਲ ਆ। ਰੰਗ ਦੇਖ ਲਓ ਤੁਸੀਂ, ਗ੍ਰੀਨ ਹੋ ਗਿਆ ਤੇ ਬਲੂ ਹੋ ਗਏ।
ਸ ਹਾਂਜੀ,
ਤੇ ਬਾਈ ਜਿਹੜੀ ਇੱਕ ਗੱਲ ਆ ਗਈ, ਜੇ ਕਹਿ ਦਿੰਦੇ ਨੇ ਵੀ ਕੈਨੇਡਾ ਵਾਲੇ ਫੋਨ ਹੁੰਦੇ ਨੇ ਜਿਹੜੇ, ਉਹ ਮਾਰਕੀਟ ਦੇ ਵਿੱਚ ਵਿਕਦੇ ਨਹੀਂ।
ਲੌਕ ਭਾਜੀ, ਲੌਕ ਦੀ ਜ਼ਿੰਮੇਵਾਰੀ ਹੋਊਗੀ ਜੀ ਦੁਕਾਨ ਦਾ, ਆਪਾਂ ਬਿੱਲ ਕੱਟ ਕੇ ਦਾਂਗੇ ਤੁਹਾਨੂੰ ਕਸਟਮਰਾਂ ਨੂੰ, ਠੀਕ ਹੈ ਨਾ?
ਹਾਂਜੀ, ਠੀਕ ਠੀਕ ਹੈ ਜੀ। ਹੂੰ
ਜਦ ਦਾ ਬਿੱਲ ਹੋਊਗਾ ਉਸ ਦਿਨ ਤੋਂ ਜਦੋਂ ਵੀ ਇਹ ਲੌਕ ਹੋ ਗਿਆ ਜੀ, ਜਦ ਤੱਕ ਉਹ ਬੰਦੇ ਦੀ ਫੋਨ ਦੀ ਲਾਈਫ ਹੈ ਜੀ, ਗਰੰਟੀ ਹੋਊਗੀ ਜੀ, ਲੌਕ ਦੀ ਜ਼ਿੰਮੇਵਾਰੀ ਹੋਊਗੀ ਜੀ, ਲੌਕ ਨਹੀਂ ਹੋਊਗਾ।
ਹੂੰ ਹੂੰ ਹਾਂਜੀ,
ਭਾਵੇਂ ਉਹ ਕੈਨੇਡਾ ਦਾ ਲੈ ਲਿਓ ਸਾਡੇ ਤੋਂ, ਭਾਵੇਂ ਜਾਪਾਨ ਦਾ ਲੈ ਲਿਓ, ਭਾਵੇਂ ਆਸਟ੍ਰੇਲੀਆ ਦਾ ਲੈ ਲਿਓ, ਲੌਕ ਦੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ।
ਭਾਵੇਂ ਤੁਸੀਂ ਨਵਾਂ ਫੋਨ ਲੈਂਦੇ ਹੋ ਜੀ ਸੋਲਾਂ ਪ੍ਰੋ, ਭਾਵੇਂ ਪੁਰਾਣਾ ਲੈਂਦੇ ਹੋ, ਭਾਵੇਂ ਸੋਲਾਂ ਪ੍ਰੋ ਮੈਕਸ ਲੈਂਦੇ ਹੋ, Canada, U S A, U K, ਜਿਹੜੀ ਮਰਜ਼ੀ ਕੰਟਰੀ ਲੈ ਲਿਓ, ਲੌਕ ਦੀ ਜ਼ਿੰਮੇਵਾਰੀ ਹੋਊਗੀ ਜੀ।
ਹੂੰ ਅੱਛਾ ਜੀ। ਹੂੰ
ਸ਼ਾਪ ਦਾ ਬਿੱਲ ਕੱਟ ਕੇ ਦਾਂਗੇ ਜੀ।
ਲਓ ਬਈ, ਆਹ ਜ਼ਿੰਮੇਵਾਰੀ ਤਾਂ ਮੈਨੂੰ ਲੱਗਦਾ ਕੋਈ ਦਿੰਦਾ ਨਹੀਂ ਹੈਗਾ ਵੀ ਜਿੰਨਾ ਟਾਈਮ ਮਰਜ਼ੀ ਬਾਈ, ਜਦੋਂ ਮਰਜ਼ੀ ਲੋਕ ਲੱਗੇ, ਤੁਹਾਡੀ ਜ਼ਿੰਮੇਵਾਰੀ ਆ।
ਜਦੋਂ ਮਰਜ਼ੀ, ਜਦੋਂ ਮਰਜ਼ੀ, ਹਾਂਜੀ, ਲੌਕ ਦੀ ਜ਼ਿੰਮੇਵਾਰੀ ਹੋਊਗੀ ਜੀ।
ਠੀਕ ਆ ਬਈ।
ਭਾਜੀ
ਇੱਕ ਵਾਰ ਬਈ ਆਹ ਪੀਸ ਤੁਸੀਂ ਲਵੋ, ਚੈੱਕ ਕਰਾ ਦਿਓ। ਤੇਰਾਂ ਪ੍ਰੋ ਮੈਕਸ, ਕੱਲਾ ਤੇਰਾਂ ਪ੍ਰੋ ਆ ਬਾਈ, ਤੇ ਕੈਮਰਾ ਦੇਖ ਲਓ ਤੁਸੀਂ ਇਹਦਾ। ਠੀਕ ਆ, ਕੰਡੀਸ਼ਨ ਆ ਬਾਈ ਸਾਰਿਆਂ ਦੀ। ਔਨ ਤਾਂ ਨਹੀਂ ਹੈਗਾ ਵੀਰੇ ਕੋਈ ਇਹਨਾਂ ਚੋਂ?
ਵੀਰੇ ਔਨ ਕਰ ਲਓ ਜੀ, ਆਫ ਕਰਕੇ ਹੀ ਰੱਖਦੇ ਹਾਂ।
ਅੱਛਾ, ਲਓ ਵੀ ਤੁਹਾਨੂੰ ਆਪਾਂ ਔਨ ਕਰਕੇ, ਆਹ ਪਿਆ ਗਾ ਔਨ, ਠੀਕ ਆ, ਇੱਕ ਤੁਹਾਨੂੰ ਔਨ ਕਰਕੇ ਦਿਖਾ ਦਿੰਦੇ ਆ।
ਹਲੋ, ਜ਼ੀਰੋ ਪਾਸਵਰਡ।
ਲਓ ਬਾਈ, ਤੇਰਾਂ ਪ੍ਰੋ ਹੈਗਾ, ਠੀਕ ਆ। ਬੈਟਰੀ ਹੈਲਥ ਵਗੈਰਾ ਤੁਸੀਂ ਦੇਖ ਸਕਦੇ ਹੋ, ਇਕਾਨਵੇਂ ਬੈਟਰੀ ਆ। ਕੋਈ ਬੈਟਰੀ ਵਗੈਰਾ ਬਾਈ ਉਰੀ ਬੂਸਟ ਨਹੀਂ ਕਰਦੇ, ਕੋਈ ਬੈਟਰੀ ਚੇਂਜ ਨਹੀਂ ਕਰਦੇ। ਬਾਈ ਇਹ ਇਕਾਨਵੇਂ ਬੈਟਰੀ ਆ, ਇਹਦੇ ਨਾਲ ਦੀ ਆ, ਜੈਨੂਅਨ ਆ ਜੀ?
ਬਿਲਕੁਲ ਭਾਜੀ, ਜੈਨੂਅਨ ਬੈਟਰੀ ਹੋਊਗੀ, ਕੋਈ ਬੂਸਟ ਨਹੀਂ ਹੋਊਗੀ।
ਹੂੰ
ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜੇ ਬੈਟਰੀ ਇਹਦੀ ਗਿਰ ਜਾਂਦੀ ਹੈ ਇੱਕ ਦੋ ਪਰਸੈਂਟ ਨੂੰ ਛੱਡ ਕੇ, ਤਾਂ ਆਪਾਂ ਪੀਸ ਬਦਲ ਕੇ ਵੀ ਦਾਂਗੇ ਜੀ।
ਹੂੰ ਹੂੰ ਅੱਛਾ ਜੀ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਵੀਰੇ?
ਹਾਂਜੀ ਭਾਜੀ, ਪੰਦਰਾਂ ਦਿਨਾਂ ਦੇ ਵਿੱਚ ਵਿੱਚ।
ਠੀਕ ਆ, ਇੱਕ ਦੋ ਪਰਸੈਂਟ ਦਾ ਤਾਂ ਚੱਲ ਕੋਈ ਚੱਕਰ ਨਹੀਂ ਵੀਰੇ।
ਹਾਂਜੀ ਭਾਜੀ, ਉਹ ਤਾਂ ਪਟੇਸ਼ਨ ਕਰਕੇ ਕਈ ਵਾਰ ਗਿਰ ਜਾਂਦੀ ਹੁੰਦੀ ਹੈ, ਬਹੁਤੇ ਟਾਈਮ ਤੋਂ ਨਹੀਂ ਗਿਰੀ ਹੁੰਦੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਜੇ ਇੱਕ ਦੋ ਪਰਸੈਂਟ ਤੋਂ ਵੱਧ ਗਿਰ ਜਾਵੇ ਤਾਂ ਆਪਾਂ ਪੀਸ ਬਦਲ ਮਤਲਬ ਦੇਣ ਦੇ ਹੱਕਦਾਰ ਆ ਜੀ, ਆਪਾਂ ਬਦਲ ਕੇ ਦਿੰਦੇ ਹਾਂ ਗਾਹਕ ਨੂੰ ਪੀਸ।
ਹੂੰ ਵੀਰੇ ਹੁਣ ਤੁਸੀਂ ਇਹ ਤੇਰਾਂ ਪ੍ਰੋ ਜੇ ਲੈਣ ਦੇ ਸ਼ੌਕੀਨ ਨੇ, ਕਿਉਂਕਿ ਇਹ ਇੱਕ ਬਜਟ ਦੇ ਵਿੱਚ ਫੋਨ ਹੈਗਾ, ਹੁਣ ਤੁਹਾਨੂੰ ਪਤਾ ਆਈਫੋਨਾਂ ਦੇ ਰੇਟ ਜ਼ਿਆਦਾ ਨੇਗੇ, ਤੇ ਬਜਟ ਦੇ ਵਿੱਚ ਹੁਣ ਇਹਦਾ ਰੇਟ ਦੱਸਿਓ ਭਾਜੀ ਤੁਸੀਂ ਸਾਡੇ ਵਿਊਵਰਸ ਵਾਸਤੇ।
ਹਾਂਜੀ, ਬਿਲਕੁਲ ਜੀ। ਇਹ ਤੁਹਾਡੇ ਵਿਊਵਰ ਵਾਸਤੇ, ਜਿਹੜਾ ਤੁਹਾਡੇ ਚੈਨਲ ਨੂੰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਇੰਡੀਅਨ ਫੋਨ ਦਾਂਗੇ ਜੀ।
ਹਾਂਜੀ। ਹੂੰ ਹਾਂਜੀ।
ਛਿਆਸੀ ਬੈਟਰੀ ਹੈ ਜੀ, ਜੈਨੂਅਨ ਫੋਨ ਹੈ, ਸੀਲਡ ਫੋਨ ਹੈ, ਸਿਰਫ ਛਿਆਲੀ ਹਜ਼ਾਰ ਪੰਜ ਸੌ ਰੁਪਈਏ ਦਾ ਜੀ।
ਹੂੰ ਸਿਰਫ ਛਿਆਲੀ ਹਜ਼ਾਰ ਪੰਜ ਸੌ ਦਾ।
ਡੱਬੇ ਵਾਲਾ ਪੀਸ ਹੋਊਗਾ ਜੀ, cable with box, with cable ਜੀ, ਗਲਾਸ ਗਾਰਡ ਕਵਰ, ਮੈਂਬਰਨ ਆਪਾਂ ਲਗਾ ਕੇ ਦੇਵਾਂਗੇ।
ਹੂੰ with box. ਹੂੰ ਹੂੰ ਬਾਈ ਮਾਰਕੀਟ ਦੇ ਵਿੱਚ ਨਾ ਜੇ ਤੁਸੀਂ ਤੇਰਾਂ ਪ੍ਰੋ ਦਾ ਰੇਟ ਪਤਾ ਕਰੋ, ਹਲੇ ਵੀ ਪੰਜਾਹ ਪੰਜਾਹ ਹਜ਼ਾਰ ਹੈਗਾ ਭਾਜੀ।
ਬਿਲਕੁਲ ਜੀ।
ਠੀਕ ਆ, ਉਹ ਵੀ ਵਿਦਆਊਟ ਬਾਕਸ। ਤੇ ਇੱਧਰ ਬਾਈ ਗਾਰੰਟੀ ਵੀ ਦਿੰਦਾ ਆਪਦੇ ਫੋਨ ਦੀ, ਪੰਦਰਾਂ ਦਿਨਾਂ ਦੀ ਸ਼ਾਪ ਦੀ ਗਾਰੰਟੀ ਦਿੰਦਾ। ਤੇ ਤੁਸੀਂ ਦੇਖ ਸਕਦੇ ਹੋ ਸਿਰਫ ਛਿਆਲੀ ਹਜ਼ਾਰ ਦੇ ਵਿੱਚ ਵਿਦ ਬਾਕਸ ਆ। ਹਲੇ ਇਹਨਾਂ ਲਵੇ ਸਟਾਕ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆ ਹੈਗਾ, ਕਲਰ ਤੁਹਾਨੂੰ ਸਾਰੇ ਇੱਥੇ ਅਵੇਲੇਬਲ ਮਿਲ ਜਾਣਗੇ। ਤੇ ਬਾਈ ਹੁਣ ਆਪਾਂ ਗੱਲ ਕਰ ਲਈਏ ਅੱਗੇ, ਚੌਦਾਂ ਜਾਂ ਬਾਰਾਂ ਮਿੰਨੀ ਹੈਗਾ ਤੁਹਾਡੇ ਲਵੇ?
ਬਾਰਾਂ ਮਿਨੀ ਵੀ ਮਿਲ ਜੂਗਾ ਭਾਜੀ, ਬਾਰਾਂ ਮਿਨੀ ਭਾਜੀ ਬਾਕਸ ਵਾਲਾ ਵੀ ਮਿਲ ਜੂਗਾ।
ਹੂੰ ਹਾਂਜੀ, ਬਾਕਸ ਵਾਲਾ ਵੀ ਬਾਰਾਂ ਮਿੰਨੀ ਵੀਰੇ।
ਹਾਂਜੀ ਹਾਂ, ਚੌਂਹਠ ਜੀ ਬੀ ਹੈ ਜੀ, ਆਹ ਰੈੱਡ ਕਲਰ ਦਾ, ਇੱਕ ਸੌ ਅਠਾਈ ਜੀ ਬੀ, ਬਾਰਾਂ ਮਿਨੀ ਜੀ।
ਹੂੰ ਠੀਕ ਹੈ ਜੀ।
ਕੰਡੀਸ਼ਨ ਆਪਣੇ ਵਿਊਅਰਸ ਨੂੰ ਤੁਸੀਂ ਚੈੱਕ ਕਰੋ ਭਾਜੀ।
ਲਓ ਜੀ, ਪਹਿਲਾਂ ਤੁਸੀਂ ਇਹਦੀ ਕੰਡੀਸ਼ਨ ਚੈੱਕ ਕਰੋ। ਕਿਤੋਂ ਬਾਈ ਜਮਾ ਵੀ ਨਹੀਂ ਹਲਕਾ ਜਿਹਾ ਸਕ੍ਰੈਚ ਦਿੰਦਾ ਹੈਗਾ ਬਾਈ।
ਜਮਾਂ ਵੀ ਨਹੀਂ ਹਲਕਾ ਜਿਹਾ ਸਕ੍ਰੈਚ, ਤੁਸੀਂ ਦੇਖ ਸਕਦੇ ਹੋ ਕਿ ਐਨ ਬਿਲਕੁਲ ਸਾਫ਼ ਪਿਆ ਹੈਗਾ। ਤੇ ਫੋਨ ਯਾਰ ਦੇਖੋ ਨਾ ਕਿੰਨਾ ਪਿਆਰਾ ਹੈਗਾ, ਹੱਥ ਦੇ ਵਿੱਚ ਫੜਿਆ ਹੋਇਆ ਛੋਟਾ ਜਿਹਾ ਫੋਨ ਹੈਗਾ, ਰੈੱਡ ਕਲਰ ਕਿੰਨਾ ਪਿਆਰਾ ਲੱਗਦਾ। ਤੇ ਬਈ ਆ ਬਾਕਸ ਵਾਲਾ ਹੈਗਾ ਜਿਹੜਾ ਫੋਨ ਬਲੈਕ ਕਲਰ ਦਾ ਬਾਰਾਂ ਮਿੰਨੀ, ਠੀਕ ਆ। ਛਿਆਸੀ ਬੈਟਰੀ ਹੈਲਥ ਹੈਗੀ ਇਹਦੀ ਤੇ ਇਹਦੀ ਬਾਨਵੇਂ ਆ ਗਈ ਬੈਟਰੀ ਹੈਲਥ। ਤੇ ਰੇਟ ਵੀ ਦੋਨਾਂ ਦਾ ਇਹਨਾਂ ਦੀ ਕੰਡੀਸ਼ਨ ਦੇ ਵਾਂਗੂ ਛੋਟਾ ਹੀ ਆ, ਜਿਵੇਂ ਮਤਲਬ ਇਹਦਾ ਸਾਈਜ਼ ਛੋਟਾ ਤਾਂ ਰੇਟ ਵੀ ਘੱਟ ਮਿਲੂਗਾ ਤੁਹਾਨੂੰ ਬਾਈ ਕੋਲੇ। ਤੇ ਬਾਈ ਹੁਣ ਦੱਸੋ ਜੀ ਇਹਦਾ ਜੈਨੂਅਨ ਜੈਨੂਅਨ ਰੇਟ ਜੀ ਦੋਨਾਂ ਦਾ ਫੋਨਾਂ ਦਾ।
ਜੇ ਭਾਜੀ ਤੁਸੀਂ ਇੱਕ ਸੌ ਅਠਾਈ ਜੀ ਬੀ ਲੈਂਦੇ ਹੋ ਆ ਰੈੱਡ ਕਲਰ ਵਾਲਾ, ਤਾਂ ਤੁਹਾਨੂੰ ਮਿਲੂਗਾ ਸਿਰਫ ਇੱਕੀ ਹਜ਼ਾਰ ਪੰਜ ਸੌ ਰੁਪਈਏ ਦਾ ਇੱਕ ਸੌ ਅਠਾਈ ਜੀ ਬੀ।
ਹਾਂਜੀ ਹਾਂਜੀ
ਫੋਨ, ਕੇਬਲ, ਦੁਕਾਨ ਦਾ ਬਿੱਲ ਜੀ, ਗਲਾਸ ਗਾਰਡ ਕਵਰ, ਮੈਮਰਨ ਲਗਾ ਕੇ ਦਾਂਗੇ।
ਠੀਕ ਹੈ ਜੀ।
ਤੇ ਜੇ ਤੁਸੀਂ ਇਹ ਚੌਂਹਠ ਜੀ ਬੀ ਲੈਂਦੇ ਹੋ, ਛਿਆਸੀ ਬੈਟਰੀ ਦੇ ਵਿੱਚ, ਇਹ ਸਿਰਫ ਤੁਹਾਨੂੰ ਪਏਗਾ ਉੱਨੀ ਹਜ਼ਾਰ ਰੁਪਏ ਦਾ, ਡੱਬੇ ਵਾਲਾ ਪੀਸ ਹੈ ਜੀ ਇਹ।
ਹਾਂਜੀ, ਡੱਬੇ ਵਾਲਾ ਪੀਸ ਬਾਈ ਜੀ ਉੱਨੀ ਹਜ਼ਾਰ 'ਚ ਸਿਰਫ।
ਹਾਂਜੀ ਹਾਂ, ਉੱਨੀ ਹਜ਼ਾਰ 'ਚ ਭਾਜੀ ਸਿਰਫ।
ਲਓ ਬਾਈ, ਤੁਹਾਨੂੰ ਹੁਣ ਦੋਨਾਂ ਫੋਨਾਂ ਦੀ ਨਾ ਕੰਡੀਸ਼ਨ ਚੈੱਕ ਕਰਵਾਈ ਆ, ਕਿੰਨੀ ਸਾਫ਼ ਕੰਡੀਸ਼ਨ ਆ। ਸਿਰਫ ਉੱਨੀ ਹਜ਼ਾਰ ਦੇ ਵਿੱਚ ਬਾਕਸ ਵਾਲਾ ਬਈ ਇੰਨਾ ਸਸਤਾ ਤਾਂ ਮਿਲਣਾ ਨਹੀਂ। ਜੇ ਬਾਈ ਬਾਕਸ ਵਾਲਾ ਆਪਾਂ ਲੈਣ ਵਗ ਜਾਈਏ, ਬਾਈ ਤੇਈ ਹਜ਼ਾਰ ਤੋਂ ਘੱਟ ਤਾਂ ਮਿਲਦਾ ਨਹੀਂ ਹੈਗਾ ਬਾਰਾਂ ਮਿਨੀ।
ਬਿਲਕੁਲ ਨਹੀਂ ਮਿਲਦਾ ਭਾਜੀ, ਬਿਲਕੁਲ ਨਹੀਂ ਮਿਲਦਾ ਜੀ।
ਹੂੰ ਤੇ ਭਾਜੀ ਕੀ ਖਾਸੀਅਤ ਹੈ ਇਹ, ਤੁਸੀਂ ਇੰਨੇ ਸਸਤੇ ਰੇਟਾਂ ਦੇ ਉੱਪਰ ਫੋਨ ਇੰਨੇ ਵਧੀਆ ਸਾਫ਼ ਕੰਡੀਸ਼ਨ ਵਾਲੇ ਫੋਨ ਦੇ ਰਹੇ ਹੋ?
ਭਾਜੀ ਗੱਲ ਕੁਛ ਨਹੀਂ ਹੈਗੀ ਜੀ, ਆਪਣਾ ਹਿਸਾਬ ਹੈ ਜੀ ਕਿ ਲੋਕਾਂ ਦੀ ਜੇਬ ਦੇ ਅਕੋਰਡਿੰਗਲੀ, ਲੋਕਾਂ ਦੇ ਆਪਾਂ ਐ ਕਿ ਮਤਲਬ ਮਹਿੰਗਾ ਰੇਟ ਨਹੀਂ ਦੇਣਾ ਆਪਾਂ ਨੇ, ਲੋਕਾਂ ਨੂੰ ਘੱਟ ਰੇਟ 'ਤੇ ਵਧੀਆ ਚੀਜ਼ ਪ੍ਰੋਵਾਈਡ ਕਰਾ ਕੇ ਦੇਣੀ ਹੈ।
ਹਾਂਜੀ ਹਾਂਜੀ ਹੂੰ ਹੂੰ
ਆਪਾਂ ਸਪੈਸ਼ਲਿਸਟ ਹੀ ਆਈਫੋਨਾਂ ਦੇ ਆ, ਆਪਾਂ ਵੇਚਦੇ ਹੀ ਆਈਫੋਨ ਆ ਭਰਾਵਾ।
ਠੀਕ ਹੈ ਜੀ। ਹੂੰ ਕਿੰਨੇ ਸਾਲ ਹੋ ਗਏ ਵੀਰੇ ਆਪਣੀ ਸ਼ਾਪ ਨੂੰ ਇੱਥੇ?
ਠੀਕ ਹੈ ਜੀ। ਆਪਣੀ ਸ਼ਾਪ ਨੂੰ ਭਾਜੀ ਹਜੇ ਤਾਂ ਡੇਢ ਕੁ ਸਾਲ ਹੀ ਹੋਇਆ, ਠੀਕ ਹੈ ਜੀ।
ਹਾਂਜੀ।
ਮਾਰ ਆਪਾਂ ਪਹਿਲਾਂ ਵੀ ਕੰਮ ਕਰਦੇ ਸੀ, ਪਹਿਲਾਂ ਆਪਾਂ ਹੋਲਸੇਲ ਕਰਦੇ ਸੀਗੇ, ਹੁਣ ਆਪਾਂ ਭਾਜੀ ਆਪਾਂ ਰਿਟੇਲ ਕਰਨ ਲੱਗੇ ਹਾਂ।
ਹੂੰ ਹੂੰ ਲਓ ਬਈ, ਹੁਣ ਜਿਹੜਾ ਆਪਾਂ ਚੌਦਾਂ ਪ੍ਰੋ ਮੈਕਸ ਚਾਰਜ ਤੇ ਲਾਇਆ ਹੋਇਆ ਸੀਗਾ ਚੁਰੰਜਾ ਹਜ਼ਾਰ ਰੁਪਏ ਦਾ, ਉਹ ਚਾਰਜ ਹੋ ਗਿਆ। ਤੇ ਇੱਕ ਵਾਰ ਬਾਈ ਅੰਦਰੋਂ ਆਪਾਂ ਦਿਖਾ ਦਈਏ ਕੰਡੀਸ਼ਨ, ਤੁਸੀਂ ਦੇਖ ਲਓ। ਫੋਨ ਤਾਂ ਬਾਈ ਨੇ ਪਹਿਲਾਂ ਦਿਖਾਇਆ ਹੈਗਾ ਕਿ ਹਲਕੇ ਹਲਕੇ ਆ ਸਕ੍ਰੈਚਸ ਨੇ। ਬਾਈ ਜੀ ਸਕ੍ਰੈਚਸ ਤੋਂ ਬਿਨਾਂ ਕੋਈ ਹੋਰ ਪ੍ਰੋਬਲਮ ਤਾਂ ਨਹੀਂ ਇਹਦੇ 'ਚ?
ਵੀਰੇ ਕੇਅਰ ਲੈ ਜਿਓ ਜੀ, ਚੈੱਕ ਕਰਾ ਲਿਓ, ਫੋਨ ਜੇ ਖੁੱਲ੍ਹਿਆ ਹੋਊਗਾ ਤਾਂ ਆਪਾਂ ਦੁੱਗਣੇ ਪੈਸੇ ਦੇਣ ਦੇ ਹੱਕਦਾਰ ਹਾਂ ਜੀ।
ਹਾਂਜੀ। ਹੂੰ ਠੀਕ ਹੈ ਜੀ। ਤੇ ਲਓ ਬਾਈ, ਹੁਣ ਤੁਹਾਨੂੰ ਆਪਾਂ ਇਹਦੀ ਬੈਟਰੀ ਹੈਲਥ ਵਗੈਰਾ ਚੈੱਕ ਕਰਾ ਦਿੰਦੇ ਹਾਂ। ਪਹਿਲਾਂ ਤੁਸੀਂ ਫੋਨ ਚੈੱਕ ਕਰ ਲਓ, ਚੌਦਾਂ ਪ੍ਰੋ ਮੈਕਸ ਆ, ਠੀਕ ਆ, ਤੇ ਸਾਰਾ ਕੁਛ ਓਕੇ ਹੈਗਾ। ਆ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ ਇੱਕ ਵਾਰ ਇਹਦੀ ਬੈਟਰੀ। ਬੈਟਰੀ ਏਟੀ ਫੋਰ ਆ ਬਾਈ, ਨਾਲ ਦੀ ਬੈਟਰੀ ਹੈ, ਕੋਈ ਚੇਂਜ ਵਗੈਰਾ ਨਹੀਂ। ਬਾਈ ਨੇ ਜਿਵੇਂ ਪਹਿਲਾਂ ਕਿਹਾ ਵੀ ਕੇਅਰ ਲੈ ਜਾਓ, ਚੈੱਕ ਕਰਾ ਲਓ, ਠੀਕ ਆ। ਤੇ ਕੈਮਰਾ ਕੁਆਲਿਟੀ ਵੀ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ। ਬਾਈ ਕੈਮਰੇ 'ਚ ਵੀ ਨਹੀਂ ਪ੍ਰੋਬਲਮ ਕੋਈ?
ਕੋਈ ਪ੍ਰੋਬਲਮ ਨਹੀਂ ਭਾਜੀ, ਤਸੱਲੀ ਬਖਸ਼ ਪੀਸ ਹੈ ਭਾਜੀ।
ਹੂੰ ਲਓ ਬਾਈ, ਕੈਮਰੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਕੀ ਪ੍ਰਾਈਸ ਦੱਸਿਆ ਵੀਰੇ? ਚੁਰੰਜਾ ਹਜ਼ਾਰ?
ਚੁਰੰਜਾ ਹਜ਼ਾਰ ਰੁਪਏ ਜੀ, ਤਰਵੰਜਾ ਹਜ਼ਾਰ ਨੌ ਸੌ ਨੜਿਨਵੇਂ ਰੁਪਈਏ ਜੀ, ਚੁਰੰਜਾ ਹਜ਼ਾਰ ਰੁਪਏ।
ਠੀਕ, ਤਰਵੰਜਾ, ਠੀਕ ਆ ਬਾਈ। ਤੇ ਇੱਕ ਸੌ ਅਠਾਈ ਜੀ ਬੀ, ਇੱਕ ਸੌ ਅਠਾਈ, ਇੱਕ ਸੌ ਅਠਾਈ ਜੀ ਬੀ।
ਹਾਂਜੀ ਭਾਜੀ, ਇੱਕ ਸੌ ਅਠਾਈ ਜੀ ਬੀ।
ਲਓ ਬਾਈ, ਕਹਿੰਦੇ ਜਿਹਨੇ ਚੌਦਾਂ ਪ੍ਰੋ ਮੈਕਸ ਦੇ ਸ਼ੌਕੀਨ ਨੇ, ਠੀਕ ਆ, ਵੱਡਾ ਫੋਨ ਹੱਥ ਦੇ ਵਿੱਚ ਰੱਖਣਾ, ਉਹ ਵੀ ਤਿੰਨ ਕੈਮਰੇ ਵਾਲਾ। ਪਹਿਲੇ ਤੇ ਤਾਂ ਕਵਰ ਪੈ ਜਾਊਗਾ ਬਾਈ, ਤਾਂ ਕਿਹਨੂੰ ਪਤਾ ਲੱਗਦਾ ਯਾਰ, ਤੁਹਾਨੂੰ ਪਤਾ ਹੀ ਹੈ, ਕਵਰ ਤੋਂ ਬਿਨਾਂ ਤਾਂ ਬੰਦਾ ਉਹ ਵੀ ਰੱਖਦਾ ਨਹੀਂ ਹੈਗਾ ਫੋਨ, ਹਨਾ।
ਬਿਲਕੁਲ ਜੀ।
ਤੇ ਸਿਰਫ ਆਹ ਸਾਈਡ ਸਾਈਡ ਤੇ ਆ, ਹੋਰ ਤਾਂ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਇਹਦੇ 'ਚ। ਕੈਮਰਾ ਕੂਮਰਾ ਸਾਰਾ ਕੁਛ ਓਕੇ ਹੈਗਾ ਬਿਲਕੁਲ। ਆ ਤੁਸੀਂ ਦੇਖ ਲਓ ਜੇ ਤੁਹਾਨੂੰ ਕੈਮਰੇ ਦੇ ਵਿੱਚ ਦਿਖ ਰਿਹਾ ਹੈਗਾ, ਠੀਕ ਆ।
ਇੰਨੇ ਇੰਨੇ ਹਲਕੇ ਹਲਕੇ ਜਿਹਾ ਸਕ੍ਰੈਚਸ ਨੇ। ਚੁਰੰਜਾ ਹਜ਼ਾਰ ਦਾ ਮੇਰੇ ਖਿਆਲ ਨਾਲ ਤਾਂ ਇਹ ਬੈਸਟ ਡੀਲ ਆ ਚੌਦਾਂ ਪ੍ਰੋ ਮੈਕਸ ਦੇ ਵਿੱਚ। ਬਾਈ ਜੀ, ਜੇ ਆਪਾਂ ਇਹ ਸਾਫ਼ ਕੰਡੀਸ਼ਨ ਦੇ ਵਿੱਚ ਲੈਣਾ ਹੋਵੇ ਚੌਦਾਂ ਪ੍ਰੋ ਮੈਕਸ?
ਜੇ ਸਾਫ਼ ਕੰਡੀਸ਼ਨ ਦੇ ਵਿੱਚ ਭਾਜੀ ਚੌਦਾਂ ਪ੍ਰੋ ਮੈਕਸ ਲੈਣਾ ਤਾਂ ਅਠਵੰਜਾ ਹਜ਼ਾਰ ਰੁਪਏ ਦਾ।
ਤਾਂ ਅਠਵੰਜਾ ਹਜ਼ਾਰ ਦਾ, ਚਾਰ ਹਜ਼ਾਰ ਦਾ ਫਰਕ ਪੈਂਦਾ ਬਾਈ।
ਇਹਦੀ ਬੈਟਰੀ ਵੀ ਸਤਾਸੀ ਹੈ।
ਇਹਦੀ ਬੈਟਰੀ ਸਤਾਸੀ ਆ। ਲਓ ਜੀ ਬਾਈ, ਠੀਕ ਆ। ਬਾਈ ਲਵੇ ਸਾਰੇ ਤਰ੍ਹਾਂ ਦੇ ਫੋਨ ਪਏ ਨੇਗੇ, ਤੁਸੀਂ ਇੱਥੇ ਦੇਖ ਸਕਦੇ ਹੋਗੇ। ਤੇ ਬਾਈ, ਹੋਰ ਆਪਣੇ ਲਵੇ ਹੁਣ ਕਿਹੜੇ ਕਿਹੜੇ ਆ ਗਏ ਫੋਨ? ਐਂਡਰੋਇਡ ਤਾਂ ਨਹੀਂ ਬਾਈ ਕੋਈ ਰੱਖਦੇ ਜੀ ਫੋਨ?
ਐਂਡਰੋਇਡ ਭਾਜੀ ਡੀਲ ਹੀ ਨਹੀਂ ਕਰਦੇ ਆਪਾਂ, ਆਪਣਾ ਕਾਊਂਟਰ ਹੀ ਆਈਫੋਨਾਂ ਦਾ ਹੈ, ਆਪਾਂ ਵੇਚਦੇ ਹੀ ਆਈਫੋਨ ਆ ਭਰਾ।
ਬਾਈ, ਜਿਵੇਂ ਹਨਾ ਮੈਂ ਪਹਿਲਾਂ ਟਰਾਈ ਕਰਕੇ ਦੇਖਿਆ ਹੋਰ ਵੀ, ਜਦੋਂ ਮੈਂ ਫੋਨ ਲੈਣਾ ਸੀਗਾ, ਸਾਰੇ ਨਾਭੇ ਦੇ ਵਿੱਚੋਂ ਸਾਫ਼ ਫੋਨ ਤੁਹਾਡੇ ਲਵੇ ਨੇ।
ਬਿਲਕੁਲ ਭਾਜੀ।
ਹੂੰ
ਸਾਫ ਸੁਥਰੇ ਫੋਨ ਮਿਲਣਗੇ।
ਹਾਂਜੀ।
ਕੋਈ ਫਰੰਟ ਗਲਾਸਿੰਗ ਨਹੀਂ ਮਿਲੂਗੀ, ਕੋਈ ਬੈਕ ਗਲਾਸਿੰਗ ਨਹੀਂ ਮਿਲੂਗੀ, ਕੋਈ ਬੈਟਰੀ ਬੂਸਟ ਨਹੀਂ ਮਿਲੂਗੀ, ਪੰਦਰਾਂ ਦਿਨਾਂ ਦੀ ਕਾਊਂਟਰ ਦੀ ਗਾਰੰਟੀ ਮਿਲੂਗੀ, ਖੁੱਲੇ ਘਰੇ ਦੀ ਜ਼ਿੰਮੇਵਾਰੀ ਹੋਊਗੀ ਜੀ ਫੋਨ ਦੀ।
ਠੀਕ ਹੈ ਜੀ। ਤੇ ਇਧਰਲੇ ਪਾਸੇ ਵੀ ਬਈ ਹੋਰ ਫੋਨ ਪਏ ਨੇ, ਠੀਕ ਆ। ਆਹ ਹੁਣ ਆ ਗਿਆ ਆਪਣੇ ਲਵੇ ਐਕਸ ਆਰ ਹੋ ਗਏ, ਤੇਰਾਂ ਪ੍ਰੋ ਹੋ ਗਏ, ਬਾਰਾਂ ਮਿਨੀ ਆ, ਚੌਦਾਂ ਹੋ ਗਿਆ। ਚੌਦਾਂ ਦਾ ਕਲਰ ਦੇਖ ਲਓ ਬਈ ਤੁਸੀਂ, ਕਿੰਨਾ ਜ਼ਿਆਦਾ ਸਾਫ ਸੁਥਰਾ ਪਿਆ ਹੈਗਾ ਕਲਰ, ਠੀਕ ਆ। ਤੇ ਆਹ ਸੈਮਸੰਗ ਦਾ ਪਿਆ ਬਾਈ ਇੱਕ। ਬਾਈ, ਸੋਲਾਂ ਵੀ ਹੈਗਾ ਜੀ?
ਸੋਲਾਂ ਡੱਬਾ ਬੰਦ ਮਿਲ ਜੂਗਾ ਬਾਈ ਜੀ।
ਨਹੀਂ, ਖੁੱਲਾ ਮਿਲ ਜੂਗਾ ਜੀ, ਡੱਬੇ ਖੁੱਲੇ ਵਾਲਾ?
ਡੱਬੇ ਖੁੱਲੇ ਵਾਲਾ ਭਾਜੀ ਪ੍ਰੋਵਾਈਡ ਕਰਾ ਦਿੰਦੇ ਹੁੰਨੇ ਆ, ਜਿਵੇਂ ਇੱਕ ਦੋ ਦਿਨ ਪੁਰਾਣਾ ਹੁੰਦਾ। ਇਹ ਡੱਬਾ ਬੰਦ ਹੈ ਜੀ, ਪ੍ਰੋਪਰ ਸੀਲਡ ਹੈ, ਚੈੱਕ ਕਰ ਸਕਦੇ ਹੋ ਤੁਸੀਂ।
ਤੇ ਬਾਈ ਜੀ, ਇਹਦਾ ਪ੍ਰਾਈਸ ਕੀ ਪਊਗਾ?
ਇਹ ਭਾਜੀ ਤੁਹਾਨੂੰ ਪਊਗਾ ਸਿਰਫ ਸਤਾਹਠ ਹਜ਼ਾਰ ਪੰਜ ਸੌ ਰੁਪਏ ਦਾ, ਸਟੋਰ ਦੇ ਵਿੱਚ ਇਹਦਾ ਪ੍ਰਾਈਸ ਹੈਗਾ ਪਚੱਤਰ ਹਜ਼ਾਰ ਰੁਪਏ।
ਬਿਲਕੁਲ ਬਾਈ, ਮੈਂ ਵੀ ਜਦੋਂ ਲੈਣਾ ਸੀਗਾ ਨਾ, ਮੈਂ ਟਰਾਈ ਕਰਿਆ ਸੀਗਾ, ਪਚੱਤਰ ਹਜ਼ਾਰ। ਬਾਈ, ਤੁਸੀਂ ਸਤਾਹਠ ਹਜ਼ਾਰ ਦਾ ਇੰਨਾ ਸਸਤਾ ਫੋਨ ਕਿਵੇਂ ਦੇ ਰਹੇ ਜੀ?
ਭਾਜੀ, ਅਸੀਂ ਡੀਲ ਚੱਕਦੇ ਆ ਜੀ ਇਕੱਠੀਆਂ, ਕਈ ਇਕੱਠੇ ਫੋਨ ਚੱਕਦੇ ਆ ਜੀ। ਇਹਦੇ ਨਾਲ ਦਾ ਤੁਸੀਂ ਸਾਨੂੰ ਇੱਕ ਫੋਨ ਕਹੋਗੇ, ਭਾਵੇਂ ਦਸ ਫੋਨ ਕਹੋਗੇ, ਅਸੀਂ ਪ੍ਰੋਵਾਈਡ ਕਰਾ ਦਾਂਗੇ।
ਇੱਕ ਸੌ ਅਠਾਈ ਹੈ ਜੀ?
ਹਾਂਜੀ ਭਾਜੀ, ਇੱਕ ਸੌ ਅਠਾਈ ਜੀ ਬੀ, ਸੋਲਾਂ ਸੀਲਡ ਪੈਕ।
ਲਓ ਵੀ, ਸੋਲਾਂ ਸੀਲਡ ਪੈਕ, ਇੱਕ ਸੌ ਅਠਾਈ ਜੀ ਬੀ, ਸਤਾਹਠ ਹਜ਼ਾਰ, ਠੀਕ ਆ। ਤੇ ਬਾਈ ਲਵੇ ਹੋਰ ਆ ਪਏ ਨੇ ਕਿੱਧਰਲੇ ਪਾਸੇ। ਪੰਦਰਾਂ ਪ੍ਰੋ ਦਾ ਕੀ ਪ੍ਰਾਈਸ ਚੱਲ ਰਿਹਾ ਵੀਰੇ ਹੁਣ?
ਪੰਦਰਾਂ ਪ੍ਰੋ ਭਾਜੀ ਇਹ ਦੋ ਸੌ ਛਪੰਜਾ ਜੀ ਬੀ ਹੈ ਜੀ।
ਹਾਂਜੀ।
ਕੰਡੀਸ਼ਨ ਬ੍ਰਾਂਡ ਨਿਊ ਵਰਗੀ ਹੈ ਜੀ, ਯੂਕੇ ਦਾ ਫੋਨ ਹੈ ਜੀ। ਜਿਵੇਂ ਪਹਿਲਾਂ ਵੀ ਦੱਸਿਆ ਸੀਗਾ ਮੈਂ ਤੁਹਾਨੂੰ, ਲੌਕ ਦੀ ਜ਼ਿੰਮੇਵਾਰੀ ਹੋਊਗੀ ਜੀ ਭਾਜੀ।
ਹਾਂਜੀ।
ਛਿਆਸੀ ਬੈਟਰੀ ਹੈ, ਸਿਰਫ ਬਹੱਤਰ ਹਜ਼ਾਰ ਪੰਜ ਸੌ ਰੁਪਏ ਦਾ ਜੀ।
ਨੈਚੁਰਲ ਟਾਈਟੇਨੀਅਮ ਆ ਬਾਈ, ਦੇਖ ਲਓ, ਬਹੱਤਰ ਹਜ਼ਾਰ ਪੰਜ ਸੌ ਦਾ।
ਦੋ ਸੌ ਛਪੰਜਾ ਜੀ ਬੀ ਹੈ।
ਦੋ ਸੌ ਛਪੰਜਾ, ਸਿਰਫ ਬਹੱਤਰ ਹਜ਼ਾਰ ਦਾ ਵੀਰੇ?
ਹਾਂਜੀ, ਬਹੱਤਰ ਹਜ਼ਾਰ ਪੰਜ ਸੌ।
ਲਓ ਬਈ, ਅੱਗ ਵਰਗੀ ਕੰਡੀਸ਼ਨ ਦੇ ਫੋਨ ਨੇਗੇ। ਜੇ ਅੱਗ ਵਰਗੀ ਕੰਡੀਸ਼ਨ ਦੇ ਫੋਨ ਲੈਣੇ ਨੇਗੇ ਇੰਨੀ ਘੱਟ ਡੀਲ ਦੇ ਵਿੱਚ, ਤਾਂ ਆਈਫੋਨ ਡ੍ਰੀਮਸ ਬਾਈ ਉਰੀਆਂ ਦਾ ਪੇਜ ਵੀ ਹੈ ਇੰਸਟਾਗ੍ਰਾਮ ਦੇ ਉੱਪਰ, ਠੀਕ ਆ। ਉਹਦੇ ਤੇ ਜ਼ਰੂਰ ਉਹ ਤੁਸੀਂ ਕੰਟੈਕਟ ਕਰ ਲਿਓ ਜਿਹੜਾ ਫੋਨ ਦੇਖਣਾ। ਤੇ ਹੁਣ ਆਪਾਂ ਤੁਹਾਨੂੰ ਬਾਈ ਲਵੇ ਦਿਖਾਉਣਾ, ਏਅਰਪੋਡਸ ਵੀ ਮਿਲ ਜਾਣਗੇ ਤੁਹਾਨੂੰ, ਆਈਪੈਡ ਵੀ ਮਿਲ ਜੂਗਾ, ਘੜੀਆਂ ਵੀ ਮਿਲ ਜਾਣਗੀਆਂ, ਹਨਾ ਬਾਈ ਜੀ?
ਹਾਂਜੀ ਵੀਰੇ।
ਤੇ ਲਓ ਵੀ ਏਅਰਪੋਡ।
ਏਅਰਪੋਡ ਟੂ ਨੇ ਭਾਜੀ।
ਹਾਂਜੀ।
ਸਟੋਰ ਦੇ ਵਿੱਚ ਲੈਣ ਜਾਓਗੇ ਗਿਆਰਾਂ ਹਜ਼ਾਰ, ਬਾਰਾਂ ਹਜ਼ਾਰ ਰੁਪਏ ਦੇ ਨੇ।
ਹਾਂਜੀ।
ਆਪਾਂ ਤੁਹਾਨੂੰ ਅੱਜ ਦੀ ਐਕਟੀਵੇਸ਼ਨ, ਕੋਈ ਪੁਰਾਣੀ ਐਕਟੀਵੇਸ਼ਨ ਨਹੀਂ ਹੋਊਗੀ, ਅੱਜ ਦੀ ਐਕਟੀਵੇਸ਼ਨ ਪਾ ਕੇ ਸੀਲ ਪੈਕ ਏਅਰਪੋਡਸ ਹੋਣਗੇ ਜੀ ਸਿਰਫ ਤਿਰਾਸੀ ਸੌ ਰੁਪਏ ਦੇ।
ਹੂੰ ਗਾਰੰਟੀ ਵਾਰੰਟੀ ਕੀ ਹੁੰਦੀ ਹੈ ਜੀ ਇਹਨਾਂ ਦੀ?
ਇੱਕ ਸਾਲ ਦੀ ਭਾਜੀ।
ਇੱਕ ਸਾਲ ਦੀ।
ਓਰੀਜਨਲ ਏਅਰਪੋਡ, ਏਅਰਪੋਡ ਟੂ।
ਠੀਕ ਹੈ ਜੀ।
ਹਾਂਜੀ ਭਾਜੀ।
ਸੈਕਿੰਡ ਹੈਂਡ ਤਾਂ ਨਹੀਂ ਮਿਲਦੇ ਏਅਰਪੋਡ ਤੁਹਾਡੇ ਲਈ?
ਸੈਕਿੰਡ ਹੈਂਡ ਵੀ ਹੋ ਜਾਂਦੇ ਨੇ ਭਾਜੀ, ਆ ਜਾਂਦੇ ਨੇ, ਵਿਕ ਜਾਂਦੇ ਨੇ। ਸੈਕਿੰਡ ਹੈਂਡ ਦਾ ਸਟਾਕ ਰਹਿੰਦਾ ਥੋੜੀ ਜਿਹੀ ਟਾਈਮ ਹੀ ਹੈ।
ਹੂੰ।
ਲੈ ਬਈ, ਸਿਰਫ
ਨਵੇਂ ਹਰ ਟਾਈਮ ਪ੍ਰੋਵਾਈਡ ਹੋਣਗੇ ਜੀ, ਹਰ ਟਾਈਮ ਅਵੇਲੇਬਲ ਹੋਣਗੇ, ਜਿਹੜੇ ਮਰਜ਼ੀ ਟਾਈਮ ਲੈ ਜਾਓ, ਜਿਹੜੇ ਮਰਜ਼ੀ ਮਾਡਲ ਲੈ ਜਾਓ ਜੀ।
ਸਿਰਫ ਤਿਰਾਸੀ ਸੌ ਰੁਪਏ ਦੇ ਵਿੱਚ।
ਹਾਂਜੀ ਭਾਜੀ।
ਠੀਕ ਹੈ ਜੀ। ਤੇ ਇੱਧਰ ਬਾਈ ਲਵੇ ਆਈਪੈਡ ਵੀ ਪਿਆ ਹੈਗਾ ਬਾਈ।
ਆਈਪੈਡ ਜੀ, ਆਈਪੈਡ ਤੁਸੀਂ ਨਾਈਨਥ ਜਨਰੇਸ਼ਨ, ਤੁਸੀਂ ਭਾਵੇਂ ਆਨਲਾਈਨ ਇਹਦਾ ਰੇਟ ਚੈੱਕ ਕਰ ਲਿਓ, ਅਠਾਈ ਤੋਂ ਉਨੱਤੀ ਹਜ਼ਾਰ ਰੁਪਏ ਦਾ।
ਮੈਕਬੁੱਕ ਵਗੈਰਾ ਤਾਂ ਨਹੀਂ ਰੱਖਦੇ ਜੀ? ਹੂੰ ਹੂੰ ਹੂੰ
ਮੈਂ ਤੁਹਾਨੂੰ ਸਿਰਫ ਵੀਹ ਹਜ਼ਾਰ ਪੰਜ ਸੌ ਰੁਪਏ ਦੇ ਦੂੰਗਾ। ਆਈਪੈਡ ਨਾਈਨਥ ਜਨਰੇਸ਼ਨ, ਚੌਂਹਠ ਜੀ ਬੀ, ਸੀਲਡ ਪੈਕ ਭਾਜੀ, ਸੀਲਡ ਪੈਕ।
ਸੀਲਡ ਬਾਈ ਜੀ? ਬਾਈ ਵੀਹ ਹਜ਼ਾਰ ਰੁਪਏ ਦਾ ਸਿਰਫ, ਕਮਾਲ ਆ ਬਾਈ।
ਹਾਂਜੀ ਭਾਜੀ।
ਬਾਈ ਬਹੁਤ ਸਸਤੇ ਰੇਟਾਂ ਦੇ ਵਿੱਚ ਦੇ ਰਹੇ ਹੋ ਯਾਰ ਤੁਸੀਂ, ਆਪ ਨਾ ਘਾਟਾ ਖਾ ਲਿਓ ਵੀਰੇ ਇੰਨੇ ਸਸਤੇ ਰੇਟਾਂ ਤੇ।
ਨਹੀਂ ਭਾਜੀ ਨਹੀਂ, ਆਪਾਂ ਡੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਆਪਾਂ ਡੀਲ ਚੱਕਦੇ ਹੁੰਦੇ ਆ, ਠੀਕ ਹੈ ਨਾ, ਉਸੀ ਅਕੋਰਡਿੰਗਲੀ ਮਿਲਦਾ ਹੈ।
ਹੂੰ ਹੂੰ ਹੂੰ
ਆਈਪੈਡ ਦੀ ਗਾਰੰਟੀ ਪੂਰੀ ਇੱਕ ਸਾਲ ਦੀ ਹੋਊਗੀ ਜਿਸ ਦਿਨ ਤੋਂ ਤੁਸੀਂ ਐਕਟੀਵੇਟ ਕਰੋਗੇ।
ਹੂੰ ਬਾਈ ਮੈਂ ਨਾ ਤੁਹਾਡੇ ਲਵੇ ਇੱਕ ਗੱਲ ਦੀ ਖਾਸੀਅਤ ਦੇਖੀ ਆ, ਨਵੇਂ ਜਿਹੜੇ ਡੱਬਾ ਬੰਦ ਫੋਨ ਹੁੰਦੇ ਨੇ ਉਹਨਾਂ ਦਾ ਪ੍ਰਾਈਸ ਸਟੋਰ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਹੁੰਦਾਗਾ, ਹੋਰ ਕਿਤੋਂ ਆਪਾਂ ਲੈਣ ਚੱਲ ਜਾਈਏ ਅਗਲਾ ਦੁਕਾਨਦਾਰ ਵੱਧੋ ਵੱਧ ਬਾਈ ਪੰਜ ਸੌ ਜਾਂ ਹਜ਼ਾਰ ਘੱਟ ਦੇ ਦਿੰਦਾ, ਤੁਸੀਂ ਸਿੱਧੇ ਹੀ ਚਾਰ ਚਾਰ ਪੰਜ ਪੰਜ ਹਜ਼ਾਰ ਦਾ ਫਰਕ ਪਾ ਰਹੇ ਹੋ ਵੀਰੇ।
ਹਾਂਜੀ ਭਾਜੀ, ਬਿਲਕੁਲ ਜੀ, ਔਨ ਐਮ ਆਰ ਪੀ ਹੈ ਭਾਜੀ। ਹਾਂਜੀ ਵੀਰੇ, ਆਫਰਸ
ਆਫਰਸ ਆਈਫੋਨ ਡ੍ਰੀਮ ਦੇ ਉੱਪਰ।
ਬਿਲਕੁਲ ਜੀ।
ਠੀਕ ਆ। ਤੇ ਬਾਈ ਘੜੀਆਂ ਵੀ ਹੈਗੀਆਂ ਨੇ ਬਾਈ ਲਵੇ ਅਵੇਲੇਬਲ, ਜੇ ਤੁਸੀਂ ਕਿਹੜੀ ਜਨਰੇਸ਼ਨ ਦੀਆਂ ਨੇ ਵੀਰੇ ਘੜੀਆਂ?
ਘੜੀ ਭਾਜੀ ਤੁਸੀਂ ਲੈਣੀ ਹੈ, ਸਾਡੇ ਕੋਲ ਸੀਰੀਜ਼ ਅੱਠ ਮਿਲ ਜੂਗੀ, ਨੌਂ ਮਿਲ ਜਾਣਗੀਆਂ, ਦਸ ਮਿਲ ਜਾਣਗੀਆਂ ਜੀ, ਆਲਵੇਜ਼ ਔਨ ਡਿਸਪਲੇ ਵਾਲੀਆਂ।
ਹੂੰ ਆਲਵੇਜ਼ ਔਨ ਵਾਲੀਆਂ। ਹੂੰ
ਸੀਰੀਜ਼ ਦਸ ਤੁਹਾਨੂੰ ਵਾਚ ਦੇ ਦਾਂਗੇ ਭਾਜੀ, ਜੀ ਪੀ ਐਸ ਪਲੱਸ ਸੈਲੂਲਰ।
ਹੂੰ ਹਾਂਜੀ।
ਜੇ ਕਿਸੇ ਨੂੰ ਵੀ ਚਾਹੀਦੀ ਹੈ, ਰੇਟ ਟਰਾਈ ਕਰ ਲਿਓ।
ਹੂੰ ਹੂੰ ਹੂੰ
ਯੂਕੇ ਦੀ ਘੜੀ ਹੋਊਗੀ ਜੀ, ਜਿੱਥੇ ਮਰਜ਼ੀ, ਪੂਰੇ ਨਾਭੇ ਦੀ ਜ਼ਿੰਮੇਵਾਰੀ ਹੈ, ਪੂਰੇ ਪਟਿਆਲੇ ਦੀ ਜ਼ਿੰਮੇਵਾਰੀ ਹੈ।
ਹੂੰ
ਇਕਤਾਲੀ ਹਜ਼ਾਰ ਪੰਜ ਸੌ ਰੁਪਏ ਨੂੰ ਤੁਹਾਨੂੰ ਮੈਂ ਘੜੀ ਦੇ ਦੂੰਗਾ, ਸੀਰੀਜ਼ ਦਸ, ਜੀ ਪੀ ਐਸ ਪਲੱਸ ਸੈਲੂਲਰ, ਜਦੋਂ ਮਰਜ਼ੀ ਆ ਕੇ ਲੈ ਜਿਓ ਜੀ।
ਹੂੰ ਹੂੰ ਠੀਕ ਹੈ, ਠੀਕ ਆ ਬਾਈ, ਤੁਸੀਂ ਖੁਦ ਹੀ ਯੂਜ਼ ਕਰਦੇ ਹੋ ਜੀ?
ਭਾਜੀ ਮੈਂ ਤਾਂ ਸੀਰੀਜ਼ ਅੱਠ ਚਲਾ ਰਿਹਾ, ਮੇਰਾ ਇਹਦੇ ਨਾਲ ਗੁਜ਼ਾਰਾ ਹੋ ਰਿਹਾ।
ਠੀਕ ਹੈ, ਠੀਕ ਹੈ।
ਹਾਂਜੀ ਭਾਜੀ।
ਤੇ ਬਾਈ ਬਹੁਤ ਬਹੁਤ ਵਧੀਆ ਡੀਲਾਂ ਪਈਆਂ ਨੇਗੇ ਬਾਈ ਲਵੇ। ਬਾਈ ਤੁਸੀਂ ਹੁਣ ਇਹ ਦੱਸ ਦਿਓ ਵੀ ਆਪਾਂ ਨੂੰ ਜਿਹੜਾ ਆਈਫੋਨ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਇੰਨੇ ਤੋਂ ਲੈ ਕੇ ਇੰਨੇ ਦੇ ਵਿੱਚ ਮਿਲ ਜਾਣਗੇ, ਵੀ ਤੇਰਾਂ ਇੰਨੇ 'ਚ ਮਿਲ ਜੂਗਾ ਆਪਾਂ ਨੂੰ, ਚੌਦਾਂ ਇੰਨੇ 'ਚ, ਪੰਦਰਾਂ ਇੰਨੇ 'ਚ।
ਹਾਂਜੀ, ਤੇਰਾਂ ਭਾਜੀ ਆਪਣੇ ਤੋਂ ਆਈਫੋਨ, ਜੇ ਆਈਫੋਨ ਤੇਰਾਂ ਲੈਂਦੇ ਹੋ ਜੀ ਤੁਸੀਂ, ਸਾਡੇ ਕੋਲ ਅਠਾਈ ਉਨੱਤੀ ਹਜ਼ਾਰ ਤੋਂ ਸਟਾਰਟਅਪ ਹੋ ਜਾਂਦਾ ਜੀ।
ਹਾਂਜੀ ਹਾਂਜੀ।
ਅਤੇ ਜੇ ਤੁਸੀਂ ਸੋਲਾਂ ਲੈਂਦੇ ਹੋ, ਸੋਲਾਂ ਤੁਹਾਨੂੰ ਯੂਜ਼ਡ ਅਸੀਂ ਫਿਫਟੀ ਨਾਈਨ, ਫਿਫਟੀ ਏਟ ਇੰਨੇ ਦਾ ਪ੍ਰੋਵਾਈਡ ਕਰਾ ਦਾਂਗੇ, ਦੋ ਤਿੰਨ ਮਹੀਨੇ ਚੱਲਿਆ ਹੋਇਆ ਜੀ।
ਹਾਂਜੀ। ਠੀਕ ਹੈ ਜੀ।
ਜੇ ਨਵਾਂ ਲੈਣਾ ਤਾਂ ਨਵਾਂ ਵੀ ਹਾਜ਼ਰ ਹੈ। ਨਵੇਂ ਦਾ ਰੇਟ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਸਤਾਹਠ ਹਜ਼ਾਰ ਪੰਜ ਸੌ ਰੁਪਏ ਰੇਟ ਹੈ ਜੀ।
ਹੂੰ ਹੂੰ ਠੀਕ ਹੈ ਜੀ। ਤੇ ਬਾਈ ਜੀ ਤੁਸੀਂ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ ਅਪਡੇਟ ਰਹਿੰਦੇ ਹੋ ਫਿਰ?
ਹਾਂਜੀ ਭਾਜੀ, ਬਿਲਕੁਲ ਭਾਜੀ, ਅਪਡੇਟ ਰਹਿੰਦੇ ਆ ਉੱਥੇ ਤੁਹਾਨੂੰ।
ਜਦੋਂ ਕੋਈ ਫੋਨ ਆਉਂਦਾ ਨਵਾਂ ਤੁਸੀਂ ਰੀਲ ਵਗੈਰਾ?
ਬਿਲਕੁਲ ਇੰਸਟੈਂਟ ਤੁਹਾਨੂੰ ਰਿਪਲਾਈ ਮਿਲੇਗਾ ਜੀ।
ਹਾਂਜੀ।
ਇੰਸਟਾਗ੍ਰਾਮ ਤੇ ਪੇਜ ਤੇ ਲੈ ਲਿਓ ਭਾਵੇਂ, ਠੀਕ ਹੈ ਜੀ, ਜਿਹੜੇ ਮਰਜ਼ੀ ਜਿੱਥੇ ਮਰਜ਼ੀ ਤੁਸੀਂ ਟਰਾਈ ਕਰ ਲਿਓ।
ਹੂੰ ਆਹ ਬਾਈ ਉਹਨਾਂ ਦੀ ਆਈਡੀ ਹੈਗੀ ਇੰਸਟਾਗ੍ਰਾਮ ਵਾਲੀ, ਆਈਫੋਨ ਜ਼ੋਨ, ਠੀਕ ਆ। ਤੇ ਨੀਚੇ ਵੀ ਤੁਹਾਨੂੰ ਆਈਡੀ ਇਹਨਾਂ ਦੀ ਸ਼ੋਅ ਹੋ ਰਹੀ ਹੈਗੀ, ਉਹਦੇ ਉੱਪਰ ਇੱਕ ਵਾਰ ਇਹਨਾਂ ਨੂੰ ਜ਼ਰੂਰ ਫੋਲੋ ਕਰ ਲਿਓ। ਤੇ ਬਾਈ ਜੀ ਤੁਸੀਂ ਆਪਣਾ ਨੰਬਰ ਦੱਸ ਦਿਓ ਜੀ।
Nine triple eight four five three nine double three, ਅਠਾਨਵੇਂ ਅੱਠ ਸੌ ਚੁਰਾਸੀ ਤਰਵੰਜਾ ਨੌ ਸੌ ਤੇਤੀ।
ਹੂੰ Punjabi 'ਚ ਦੱਸ ਦਿਓ ਜੀ। ਇੱਥੇ ਹੀ ਦੁਬਾਰਾ ਬੋਲ ਦਿਓ ਜੀ।
ਫੋਨ ਨੰਬਰ ਪੰਜਾਬੀ ਦੇ ਵਿੱਚ ਵੀ ਸੁਣ ਲਓ ਜੀ, ਅਠਾਨਵੇਂ ਅੱਠ ਸੌ ਚੁਰਾਸੀ ਤਰਵੰਜਾ ਨੌ ਤੇਤੀ।
ਠੀਕ ਹੈ ਜੀ, ਤੇ ਬਾਈ ਜਲਦੀ ਤੋਂ ਜਲਦੀ ਪਹੁੰਚੋ ਬਾਈ ਹੋਰੀਆਂ ਕੋਲ। ਬਾਈ ਜੀ, ਜੇ ਕਿਸੇ ਨੇ E M I ਵਗੈਰਾ ਕਰਾਉਣੀ ਆ ਪੁਰਾਣੇ ਫੋਨਾਂ ਤੇ?
ਪੁਰਾਣੇ ਤੇ ਵੀ ਹੋ ਜਾਂਦੀ ਹੈ ਭਾਜੀ, ਬਜਾਜ ਕਰਾ ਦਾਂਗੇ, I D F C ਕਰਾ ਦਾਂਗੇ, ਕ੍ਰੈਡਿਟ ਕਾਰਡ ਤੇ ਕਿਸ਼ਤਾਂ ਕਰਾਉਣੀਆਂ ਨੇ ਉਹ ਵੀ ਕਰਾ ਦਾਂਗੇ। ਆਪਣੇ ਲਵੇ ਸਾਰੀਆਂ ਫੈਸਿਲਿਟੀਜ਼ ਅਵੇਲੇਬਲ ਨੇ।
ਠੀਕ ਹੈ ਜੀ, ਠੀਕ ਆ। ਤੇ ਬਾਈ ਹੋਰੀਆਂ ਦਾ ਨੰਬਰ ਤੇ ਐਡਰੈਸ ਸਕਰੀਨ ਦੇ ਉੱਪਰ ਚੱਲ ਰਿਹਾ। ਪੰਚਮੁਖੀ ਮੰਦਰਾਂ ਦੇ ਲਵੇ ਹੈਗਾ iPhone Dreams, near Khanna book depot, ਨਾਭੇ। ਜਲਦੀ ਤੋਂ ਜਲਦੀ ਬਾਈ ਹੋਰੀਆਂ ਲਵੇ ਪਹੁੰਚੋ ਤੇ ਨੰਬਰ ਇਹਨਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ, ਇਹਨਾਂ ਨੂੰ ਕੰਟੈਕਟ ਵੀ ਕਰ ਲਿਓ। ਬਾਈ ਜੀ, ਜੇ ਕਿਸੇ ਨੇ ਸ਼ਿਪਿੰਗ ਕਰਵਾਉਣੀ ਹੋਵੇ ਉਹ ਵੀ ਕਰ ਦੋਗੇ?
ਸ਼ਿਪਿੰਗ ਵੀ ਕਰ ਦਾਂਗੇ ਜੀ, ਨਵੇਂ ਪੁਰਾਣੇ ਜਿਹੜਾ ਫੋਨ ਕਹੋਗੇ ਉਹ ਸ਼ਿਪਿੰਗ ਕਰਾ ਦਾਂਗੇ ਜੀ।
ਠੀਕ ਹੈ ਜੀ, ਤੇ ਜਲਦੀ ਤੋਂ ਜਲਦੀ ਪਹੁੰਚੋ ਬਾਈ ਆਈਫੋਨ ਡ੍ਰੀਮ ਨਾਭਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, thank you.